ਪਹਿਲਾਂ ਬਾਈ ਮੋਹਰਾ ਦਾ ਕੰਮ ਸੀ ਬਹੁਤ।
ਹੂੰ
2005 ਚ ਅਸੀਂ ਕੰਪੀਟੀਸ਼ਨ ਲੜਨ ਲੱਗ ਪਏ ਸੀ ਮੋਹਰਾ ਦੇ, 12 ਤਾਈਂ ਅਸੀਂ ਜਿੱਤੇ ਆ।
ਹੂੰ ਜੀ।
ਮਿਲਕ ਵੀ, ਬਿਊਟੀ ਵੀ ਤੇ ਯਾਨੀ ਬਰੀਡ ਮੁਕਾਬਲੇ ਸਾਰੇ ਅਸੀਂ ਵੀ ਵਾਹਿਗੁਰੂ ਦੀ ਮਿਹਰ ਹੁੰਦੀ ਆ।
ਹੂੰ
ਫਿਰ 16 ਤੋਂ ਅਸੀਂ ਨੀਲੀ ਰਾਵੀ ਚ ਪੈਰ ਰੱਖਿਆ ਤੇ ਇਹ ਮੈਨੇ ਮੁਕਤਸਰ ਸਾਹਿਬ ਚੈਂਪੀਅਨਸ਼ਿਪ ਇਹਨੇ 2 ਨੰਬਰ ਇੱਕੇ ਦਿਨ ਲਏ।
ਹਾਂ, ਠੀਕ ਹੈ।
ਇੱਕ ਆਪਣੇ ਬਾਜ ਦੀ ਭੈਣ ਕਿਹੜੀ ਆ ਬੱਗੇ ਮੂੰਹ ਚ?
ਹਾਂਜੀ, ਹਾਂ, ਆਵੇ ਆ 2 ਨੰਬਰ ਵਾਲੀ।
ਅੱਛਾ ਆ ਠੀਕ ਆ।
ਹਾਂ ਹਾਂ
ਦੋਸਤੋ ਆਪਣੇ ਜਿਹੜਾ ਆਪਣੇ ਕੋਲ ਬਾਜ ਚੈਂਪੀਅਨ ਝੋਟਾ ਗਾ, ਉਹਦੀ ਭੈਣ ਆ।
ਜਿਹਦੀ ਉਹਦੇ ਆਪਾਂ ਵੀਡੀਓ ਪਾਈ ਸੀ ਬਾਜ ਦੀ, ਆਪਣੇ ਬਾਈ ਹਰਮੀਤ ਦੇ ਘਰੇ ਪਾਈ ਸੀ ਨਾ
ਹਾਂ ਪ੍ਰੀਤ,
ਹਾਂਜੀ,
ਇੱਕ ਬਾਈ। ਨਾਲ ਨਾਲ ਯਾਰ ਮੈਂ ਇੱਕ ਚੀਜ਼ ਹੋਰ ਦੇਖੀ ਆ, ਵੈਸੇ ਤਾਂ ਬਾਬਾ ਆਪਣੇ ਤਾਂ ਲੋਪ ਹੋ ਗਈਆਂ ਹਨਾ ਚੀਜ਼ਾਂ ਇਹ, ਭਲਾ ਕਿਹੜੀਆਂ? ਇੱਧਰ ਦੇ ਬਲਦ ਖੜੇ ਆ ਬੈਠ ਕੇ, ਤੇ ਯਾਰ ਮੈਂ ਰੂਹ ਖੁਸ਼ ਹੋ ਗਈ ਸਾਡੀ ਦੇਖ ਕੇ।
ਵੈਲ ਹਾਂਜੀ
ਨਾਲ ਠੋਕਰ ਭਜਾਉਂਦੇ ਹੁੰਦੇ ਬਾਈ ਫਿਰ?
ਬਾਈ, ਇਹ ਭਜਾਉਣੇ ਪਹਿਲਾਂ ਤੋਂ ਹੀ ਕੰਮ ਆ ਸਾਨੂੰ ਸ਼ੌਂਕ ਵੀ ਇਹ ਅਸੀਂ ਚਲੋ ਮੇਲਿਆਂ ਤੇ ਵੀ ਬਾਹਲੇ ਨਹੀਂ ਕੱਢੇ ਬਾਹਰ, ਪਰ ਸਾਨੂੰ ਇੱਥੇ ਪਿੰਡ 'ਚ ਬਹੁਤ ਸ਼ੌਂਕ ਆ, ਅਸੀਂ ਮੁੰਡੇ ਇਕੱਠੇ ਆ ਤੇ ਅਸੀਂ ਇਹਨਾਂ ਦਾ ਗੇੜਾ ਦੇਣਾ ਹੀ ਦੇਣਾ ਕਰਮ ਵਾਲਿਆਂ ਦਾ।
ਹਾਂ ਹਾਂ, ਅੱਛਾ ਜੀ, ਅੱਛਾ।
ਹੁਣ ਇਹ ਗੱਭਣ ਵੀ ਆ ਤੇ ਹੁਣ ਵੀ ਇਹਦੇ ਥੱਲੇ 20 ਕਿਲੋ ਦੁੱਧ ਆ, 4 ਮਹੀਨੇ ਦੀ ਗੱਭਣ।
ਇਹ ਬਾਈ ਸੇਲ ਕਰਨ ਨੂੰ ਜਾਂ ਰੱਖਣ ਨੂੰ?
ਨਹੀਂ, ਇਹ ਰੱਖਣੀਆਂ ਹੀ ਆ।
ਰੱਖਣੀ ਆ ਬਾਈ, ਠੀਕ ਆ,
ਹਾਂਜੀ, ਵੀ ਇਹਨਾਂ ਦਾ ਰਿਕਾਰਡ ਬਹੁਤ ਚੰਗਾ ਪੁਆਇਨਰ ਆ ਤੇ ABS।
ਠੀਕ ਆ। ਜਿਹੜਾ ਆਪਣਾ ਰਿਹਾ ਬਾਜ ਚੈਂਪੀਅਨ, ਇਹ ਉਹਦਾ ਬਾਪ ਆ
ਹਾਂ ਬਾ ਹਾਂਜੀ, ਇਹ ਉਹਦਾ ਬਾ ਇਹਦੀ ਲੱਤ
ਇਹ ਆ ਗਿਆ ਜੀ ਬਾਪੂ ਬਾਜ ਦਾ।
ਹਨਾ, ਤੇ ਉਹ ਮੇਨ ਹੁੰਦਾ ਹਨਾ।
ਦੇਖੋ ਅਗਲੀ, ਜਿਵੇਂ ਕਹਿੰਦੇ ਪੁਰਾਣੇ ਸਾਨਾਂ ਦੀ, ਉਹਨਾਂ ਏਡੀ ਏਡੀ ਲੱਤ ਇਹਦੀ, ਮਧਰੀ ਗੋਡੀ ਤੋਰ ਵੀ।
ਹਾਂ, ਮਧਰੀ ਗੋਡੀ ਦੇ ਲੱਤ ਵੀ ਤੇ ਬਾਈ ਤੋਰ ਵੀ, ਤੇ ਬਾਕੀ ਜਿਹੜੀ ਬੈਟਨੈਸ ਆ ਉਹ ਨਹੀਂ ਕੋਈ ਫਾਲਤੂ ਹੈਗੀ, ਬਹੁਤ ਸੋਹਣੀ ਆ ਯਾਰ।
ਹਾਂ ਜੀ, ਬਿਲਕੁਲ ਬਿਲਕੁਲ। ਫੇਰ ਇਹ ਇੰਨਾ ਸਾਊ ਆ, ਕੋਈ ਇਹਨੂੰ ਫੜ ਲੇ ਨਾਥੇ ਦੇ ਹੁਣ ਖੁਦ ਮਾਰੀ ਸੰਗਲ 'ਚ ਇਹ ਸਾਹਨ ਰਿਹਾ ਵੀ ਆ ਵੇਖੋ ਹੁਣ ਇੰਨਾ ਡਰਦਾ।
ਠੀਕ
ਪਰ ਇਹ ਤਾਂ ਗੱਲ
ਹਾਂ
ਹੈ, ਸ਼ੌਂਕ ਹੈ ਇਹਨੂੰ, ਸ਼ੌਂਕ ਆ ਬਹੁਤ, ਵੀਡੀਓ 'ਚ ਦੇਖਦਾ ਮੈਂ,
ਇਹ ਸੰਗੀ ਜਾਂਦਾ ਬਾਬਾ ਕਹੀ ਜਾਂਦਾ ਕਰਦਾ ਇਹਨੂੰ। ਮਿੱਤਰੋ ਇਹ ਨਾ ਬਾਈ ਦੱਸਦਾ ਪਿੰਡ ਕਹਿੰਦਾ ਵੀ ਇਹ ਨਾ ਕਹਿੰਦਾ ਇਹਨੂੰ ਘੋੜਾ ਬਣਾ ਲੈਂਦਾ, ਕਹਿੰਦਾ ਕਈ ਵਾਰੀ ਕਹਿੰਦਾ ਨੱਪ ਦਿੰਦਾ ਕਿੱਲੀ।
ਹਾਂ, ਆ ਵੇ ਲੈ ਆਪਾਂ ਇਹਨੂੰ ਹੁਣ ਹੀ ਫੜਾ ਦੇਣਾ ਲੈ।
ਹਾਂ, ਆਹ ਦੇਖ ਲਓ ਵੀ ਲਾਈਵ ਹੀ ਹੋਣ ਲੱਗਿਆ ਕੰਮ।
ਹਾਂ, ਇਹ ਨਹੀਂ ਨੀਲੀ ਦਾ ਖਾਸ ਹੀ
ਸ਼ੌਂਕ ਹੈ ਇਹਨੂੰ, ਛੱਪੜ ਤੇ ਵੀ ਲੈ ਜਾਂਦਾ।
ਚੱਕ ਫਿਰ।
ਇਹ ਆ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਅੱਜ ਅਸੀਂ ਨੀਲੀ ਰਾਵੀ ਡੈਰੀ ਫਾਰਮ ਤੇ ਪਹੁੰਚੇ ਆ। ਬਾਈ ਪਿੰਦਾ ਗਿੱਲ ਬੂਹੀਆਂ ਵਾਲੇ ਪਿੰਡ ਦੇ ਵਿੱਚ ਬਾਈ ਦੇ ਘਰੇ ਅੱਜ ਫਾਰਮ ਤੇ ਆਏ ਆ, ਤੇ ਨਾਲ ਮੇਰੇ ਹਰਮੀਤ ਆ ਆਪਣਾ ਭਰਾ ਖਾਲਸਾ, ਤੇ ਨਾਲ ਗੋਗੀ ਬਾਬਾ ਵੀ ਆ, ਨਾਲ ਪਿੰਦਾ ਬਾਈ ਖੜਾ। ਅੱਜ ਤੁਹਾਨੂੰ ਆਪਾਂ ਜਿਹੜੀ ਜਾਣਕਾਰੀ ਆ ਜ਼ਿਆਦਾ ਅੱਜ ਉਹ, ਕਿਉਂਕਿ ਬਾਈ ਦਾ ਦੋਸਤ ਆ ਖਾਲਸੇ ਦਾ ਸਾਡੇ ਦਾ, ਤੇ ਵੀਰਾ ਹਰਮੀਤ ਤੇ ਲੈ ਕੇ ਆਏ ਆ, ਤੇ ਇਹੀ ਜਾਣਕਾਰੀ ਵੱਧ ਦਊ, ਕਿਉਂਕਿ ਤੁਹਾਨੂੰ ਪਤਾ ਮੇਰੀਆਂ ਵੀਡੀਓ ਥੋੜ੍ਹੀਆਂ ਹੋਰ ਲੈਵਲ ਦੀਆਂ ਹੁੰਦੀਆਂ, ਮਤਲਬ ਹੋਰ ਕੈਟਾਗਰੀ ਦੀਆਂ ਹੁੰਦੀਆਂ, ਤੇ ਅਸੀਂ ਇਹ ਨਾਲ ਦੀ ਨਾਲ ਸ਼ੁਰੂ ਕਰਨੀਆਂ ਚੀਜ਼ਾਂ ਵੀ ਆਪਾਂ ਡੈਰੀ ਫਾਰਮ ਚੀਜ਼ਾਂ ਦਿਖਾਈਏ ਹਨਾ, ਜਿੱਥੇ ਵਧੀਆ ਇੱਕ ਨਸਲ ਆ, ਜਿੱਥੇ ਵਧੀਆ ਇੱਕ ਤੁਹਾਨੂੰ ਜਾਨਵਰ ਘਰੇ ਰੱਖਣ ਨੂੰ ਮਿਲ ਸਕਦੇ ਆ, ਆਪਾਂ ਉਹਨਾਂ ਦਾ ਤੁਹਾਨੂੰ ਟੂਰ ਕਰਾਉਂਦੇ ਰਵਾਂਗੇ ਵੀਡੀਓ ਦੇ ਵਿੱਚ, ਤੇ ਆਪਾਂ ਨਾਲ ਦੀ ਨਾਲ ਦਿਖਾਉਂਦੇ ਰਹਿੰਦੇ ਆ। ਸਤਿ ਸ਼੍ਰੀ ਅਕਾਲ ਬਾਈ, ਠੀਕ ਠਾਕ ਹੋ?
ਹਾਂਜੀ, ਬਹੁਤ ਵਧੀਆ ਬਾਈ ਜੀ।
ਤੇ ਬਾਕੀ ਹਰਮੀਤ ਦੀ ਤਾਂ ਅੱਜ ਗੱਲਾਂ ਬਾਤਾਂ ਕਰੂ ਤੁਹਾਡੇ ਨਾਲ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਦੋਸਤ ਜਿੰਨੇ ਵੀ ਬਾਈ ਪ੍ਰੀਤ ਸਿਆਂ ਦੇ ਚੈਨਲ ਤੇ ਹਾਂ ਜੁੜੇ ਹੋਏ ਨੇ ਵੀਰੇ ਹੋਣੀ ਹਨਾ।
ਮੈਂ ਮਾਇਕ ਲਾ ਦਾਂ, ਬੋਲੀ ਚੱਲ, ਕੋਈ ਨਹੀਂ, ਕੋਈ ਬੋਲੀ ਚੱਲ।
ਵੀਰ ਬਹੁਤ ਸੋਹਣੀਆਂ ਵੀਡੀਓ ਪਾਉਂਦਾ, ਆਪਾਂ ਦੇਖਦੇ ਰਹਿੰਦੇ ਆ। ਅੱਜ ਅਸੀਂ ਵੀਰੇ ਨੇ ਦੱਸਤਾ ਵੀ ਬੋਈਆਂ ਵਾਲੇ ਬਾਈ ਪਿੰਦੇ ਗਿੱਲ ਕੋਲ ਆਏ ਵੇ ਅਸੀਂ, ਤੇ ਨਾਲ ਮੇਰੇ ਸੋਨੂ ਗੁੱਜਰ ਵੀ ਆਇਆ ਵਾ, ਜਿਹੜਾ ਇੱਕ ਕੱਟਾ ਪਹਿਲਾਂ ਵੀ ਬਾਈ ਪਿੰਦੇ ਗਿੱਲ ਤੋਂ ਲੈ ਕੇ ਗਿਆ ਸੀ, ਉਹ ਕੱਟਾ ਸਾਡੇ ਕੋਲ ਨਹੀਂ ਰਿਹਾ।
ਹੂੰ ਹੂੰ
ਤੇ ਜਿਹੜਾ ਆਪਣਾ ਹੈਗਾ ਆਪਣੇ ਕੋਲ ਬਾਜ ਝੋਟਾ ਗਾ ਵੱਡਾ, ਉਹ ਵੀ ਆਪਣਾ ਇੱਥੋਂ ਬਾਈ ਕੋਲੋਂ ਗਿਆ ਵਾ।
ਹੂੰ
ਆਪਣੇ ਕੋਲ ਜਿਹੜੀ ਹੈਗੀ ਆ ਪਾਰੋ ਮੱਝ ਆ, 16-17 ਕਿਲੋ ਇੱਕ ਹੀ ਦੁੱਧ ਕੱਢਿਆ ਦੂਜੇ ਸੂਏ, ਉਹ ਵੀ ਇੱਥੋਂ ਗਈ ਵੀ ਆ। ਜਾਣੀ ਦੀ ਆਪਣਾ ਨੀਲੀ ਰਾਵੀ ਦਾ ਜਿਹੜਾ ਫਾਰਮ ਸਟਾਰਟ ਹੋਇਆ ਆਪਣਾ ਸੇਖੋਂ ਡੇਅਰੀ ਫਾਰਮ ਮੂਮ, ਉਹ ਆਪਣਾ ਇੱਥੇ ਬਾਈ ਦੇ ਘਰੋਂ ਹੋਇਆ।
ਹੂੰ
ਤੇ ਇੱਕ ਮੱਝ ਆਪਾਂ ਬਾਈ ਪਿੰਦੀ ਤੋਂ ਲਿਆਈ ਸੀ ਢਪਾਲੀ ਵਾਲੇ ਤੋਂ, ਉਹਦੇ ਨਾਲ ਵੀ ਆਪਣਾ ਪਿਆਰ ਆ।
ਹੂੰ
ਤੇ ਬਾਕੀ ਬਾਈ ਦੇ ਜਾਨਵਰ ਬਹੁਤ ਸੋਹਣੇ, ਆਪਾਂ ਤੁਹਾਨੂੰ ਦਿਖਾਵਾਂਗੇ ਹਨਾ। ਤੇ ਜਿਵੇਂ ਚੈਂਪੀਅਨ ਮੱਝ, ਹਾਂ, ਤੇ ਬਾਈ
ਸਟਾਰਟਿੰਗ ਤੋਂ ਹੀ ਲੱਗ ਜਾਣਾ ਬਾਈ ਹਨਾ।
ਹਾਂਜੀ,
ਹੂੰ
ਪਿੰਦੇ ਚੈਂਪੀਅਨ ਮੱਝ ਆਪਣੀ ਪਹਿਲਾਂ ਦਿਖਾ ਦਈਏ ਹਨਾ।
ਚੈਂਪੀਅਨ ਮੈਂ ਬਾਈ ਜੀ ਆਪਣੀ ਉਹ ਖੜੀ ਆ ਜਿਹਨੇ ਜਾਂਦੀ
ਇੱਧਰ ਆ।
ਆ ਜਾਓ।
ਜੀ ਤੋਂ ਸਟਾਰਟਿੰਗ ਆਪਣੀ ਇਸ ਮੈਂ ਤੋਂ ਹੋਈ ਨੀਲੀ ਰਾਵੀ ਵੱਲ ਜਦੋਂ ਮੈਂ ਮੁੜਿਆ।
ਠੀਕ ਹੈ ਜੀ।
ਪਹਿਲਾਂ ਬਾਈ ਮੋਹਰਾ ਦਾ ਕੰਮ ਸੀ ਬਹੁਤ।
ਹੂੰ
2005 ਚ ਅਸੀਂ ਕੰਪੀਟੀਸ਼ਨ ਲੜਨ ਲੱਗ ਪਏ ਸੀ ਮੋਹਰਾ ਦੇ, 12 ਤਾਈਂ ਅਸੀਂ ਜਿੱਤੇ ਆ।
ਹੂੰ ਜੀ।
ਮਿਲਕ ਵੀ, ਬਿਊਟੀ ਵੀ ਤੇ ਯਾਨੀ ਬਰੀਡ ਮੁਕਾਬਲੇ ਸਾਰੇ ਅਸੀਂ ਵੀ ਵਾਹਿਗੁਰੂ ਦੀ ਮਿਹਰ ਹੁੰਦੀ ਆ।
ਹੂੰ ਯਾਨੀ ਨਾ ਝੰਡਾ ਗੱਡੀ ਰੱਖਿਆ।
ਹਾਂ, ਝੰਡੇ ਗੱਡੀ ਦੇ। ਫਿਰ 16 ਤੋਂ ਅਸੀਂ ਨੀਲੀ ਰਾਵੀ ਚ ਪੈਰ ਰੱਖਿਆ ਤੇ ਇਹ ਮੈਨੇ ਮੁਕਤਸਰ ਸਾਹਿਬ ਚੈਂਪੀਅਨਸ਼ਿਪ ਇਹਨੇ 2 ਨੰਬਰ ਇੱਕੇ ਦਿਨ ਲਏ।
ਹਾਂ, ਇੱਕ ਦਿਨ ਚ
ਹਾਂਜੀ, ਇਹ ਪਹਿਲਾਂ ਜਿੱਤੀ ਬਰੀਡ ਮੁਕਾਬਲਾ।
ਜੀ।
ਹਾਂਜੀ, ਫਿਰ ਇਹਦਾ ਆਪਣਾ ਆ ਗਿਆ ਸੀਗਾ ਚੈਂਪੀਅਨਸ਼ਿਪ ਹੋ ਗਈ।
ਹੂੰ
ਫਿਰ ਚੈਂਪੀਅਨਸ਼ਿਪ 'ਚੋਂ ਵੀ ਨੀਲੀ ਰਾਵੀ ਦੀ ਫਿਰ ਇਹ ਪਹਿਲਾ ਸਥਾਨ ਇਹਨੇ ਹਾਸਲ ਕੀਤਾ, ਜਿਹੜੀ ਕਿ ਸਾਰੇ ਕੈਟਾਗਰੀਆਂ ਦਾ ਰਲਾ ਕੇ ਹੁੰਦਾ।
ਇਹ ਫੋਟੋ 'ਚ ਵੀ ਇਹੀ ਲੱਗੀ ਆ ਬਾਈ ਹਨਾ?
ਹਾਂਜੀ, ਇਹ ਆਪਣੀਆਂ ਬਟਾਲੇ ਵਾਲੀਆਂ।
ਠੀਕ ਹੈ, ਇਹ ਹੋ ਗਈ।
ਹਾਂਜੀ ਹਾਂਜੀ
ਬਾਕੀ ਆ ਸਾਰਾ ਲੱਗਿਆ ਵਾ ਨਾ ਡਾਟਾ ਆਪਣਾ, ਬਾਈ ਨੇ ਤਸਵੀਰਾਂ ਲਾਈਆਂ ਵੇ ਜਿਹੜੇ ਜਿਹੜੇ ਮੇਲਿਆਂ 'ਚ।
ਇਹ ਜਿੱਥੇ ਜਿੱਥੇ ਬਾਈ ਦੇ ਚੈਂਪੀਅਨ ਰਹੀਆਂ ਵੀਆਂ ਨਾ ਮੱਝਾਂ, ਤੇ ਉੱਥੋਂ ਉੱਥੋਂ ਦੀਆਂ ਤੁਹਾਡੇ ਪਿੱਛੇ ਜਿਹੜੀਆਂ ਫੋਟੋਆਂ ਤੁਸੀਂ ਦੇਖ ਰਹੇ ਹੋ, ਉੱਥੋਂ ਉੱਥੋਂ ਦੀਆਂ ਤਸਵੀਰਾਂ ਜਿਹੜੀਆਂ ਲੱਗੀਆਂ ਹੋਈਆਂ ਪਿੱਛੇ ਹਨਾ, ਇਹ ਉਹ ਲੱਗੀਆਂ ਹੋਈਆਂ।
ਤਸਵੀਰਾਂ।
ਤੇ ਤੁਸੀਂ ਫਾਰਮ ਦੇ ਵਿੱਚ ਜਦੋਂ ਤੁਸੀਂ ਐਂਟਰ ਕਰਦੇ ਨਾ, ਥੋੜੀ ਰੂਹ ਜੀ ਨਾ ਐ ਖਿਲ ਜਾਂਦੀ ਆ ਕੇ। ਤੇ ਉਹ ਤੁਹਾਨੂੰ ਅੱਗੇ ਹੋਰ ਵੀ ਦਿਖਾਉਂਦੇ ਆ ਚੰਗੀਆਂ ਚੰਗੀਆਂ।
ਬਾਕੀ ਸਾਫ ਸੁਥਰਾ ਬਹੁਤ ਆ, ਕੋਈ ਆ ਨਹੀਂ ਹੈਗਾ।
ਹਾਂ, ਸਫਾਈ ਵੇਖੋ।
ਸਫਾਈ ਵੀ ਬਾਕੀ ਨੀਲੀ ਰਾਵੀ ਦੇ ਇੰਨੇ ਜਾਨਵਰ ਬਹੁਤ ਘੱਟ ਬੰਦਿਆਂ ਕੋਲ ਆ। ਫਾਰਮ ਕਹਿ ਦਿੰਦੇ ਆ ਨੀਲੀ ਰਾਵੀ ਦਾ, ਜਾਣੀ ਦੀ ਜਿੰਨੇ ਕੁ ਬਾਈ ਕੋਲ ਆ ਬਹੁਤ ਜ਼ਿਆਦੇ ਟੌਪ ਤੇ ਬਾਕੀ ਬਹੁਤ ਚੰਗੇ।
ਹੈਂ ਹਾਂ। ਹੂੰ ਠੀਕ ਹੈ ਜੀ,
ਹਾਂ, ਜਿਵੇਂ ਆਪਾਂ ਵੀ ਕਈ ਜਾਨਵਰ ਘੱਟੋ ਘੱਟ 5-4 ਜਾਨਵਰ ਤਾਂ ਆਪੇ ਹੀ ਲੈ ਕੇ ਬਾਈ ਤੋਂ, ਤੇ ਸੇਲ ਲਈ ਬਾਈ ਕੋਲ ਆਉਂਦੇ ਰਹਿੰਦੇ ਆ ਚੰਗੇ ਨੀਲੀ ਰਾਵੀ ਦੇ ਜਾਨਵਰ।
ਸਹੀ ਗੱਲ ਆ। ਹੂੰ
ਤੇ ਛੋਟੇ ਬੱਚੇ ਜਿਵੇਂ ਆਪਾਂ ਬਾਈ ਸੋਨੂ ਗੁੱਜਰ ਨੂੰ ਪਹਿਲਾਂ ਕੱਟਾ ਲੈ ਕੇ ਦਿੱਤਾ ਸੀ, ਹੁਣ ਵੀ ਆਪਾਂ ਦਿਖਾਵਾਂਗੇ, ਵੀ ਆਪਾਂ ਜਬਰੂ ਵੀ ਦਿਖਾਵਾਂਗੇ ਅੱਜ, ਤੇ ਦੇਖਦੇ ਵੀ ਸ਼ਾਇਦ ਜਬਰੂ ਆਪਣੇ ਏਰੀਏ 'ਚ ਜਾਂਦਾ ਜਾਂ ਕਿਵੇਂ, ਅੱਜ ਦੇਖਦੇ ਆ ਅੱਗੇ ਹਨਾ।
ਹੂੰ ਹੂੰ ਸਹੀ ਗੱਲ ਹੈ।
ਹਾਂਜੀ
ਤੇ ਹਾਂ ਹਾਂ,
ਅੱਜ ਉਹਦਾ ਵੀ ਤੁਹਾਨੂੰ ਸਸਪੈਂਸ ਦੱਸਾਂਗੇ ਕੋਈ ਨਹੀਂ ਬਾਅਦ ਦੇ ਵਿੱਚ।
ਹਾਂ,
ਤੇ ਅੱਗੇ ਆਪਾਂ
ਹਾਂ, ਦੇਖੋ, ਮਾਰੋ ਨਿਗਾਹ ਬਾਈ।
ਇਹ ਹਾਂਜੀ, ਇਹ ਆਪਣੀਆਂ ਆ ਜਾਂਦੀ ਡਾਇਮੰਡ ਦੀ।
ਠੀਕ ਹੈ ਜੀ।
ਦੋ ਦੰਦ ਐਰਕੀ ਚੜੈਕ ਮੇਲੇ ਤੇ ਇਹਨੇ ਵੀ ਆਪਦੇ ਜਾਂਦੀ ਪੋਜੀਸ਼ਨ ਪਾਈ ਕਰਮਾਂ ਵਾਲੀ ਨੇ।
ਇਹ ਨਹੀਂ ਜੀ, ਠੀਕ ਆ।
ਹਾਂਜੀ ਹਾਂ, ਇਹ ਡਾਇਮੰਡ ਦੀ ਆ, ਹੁਣ ਇਹ ਜਬਰੂ ਤੋਂ ਗੱਭਣ ਆ ਤੇ ਦੁਲਚੀ ਵਾਲੇ ਨੰਬਰ 1 ਦੀ ਇਹਦੇ ਪਿੱਛੇ ਕੱਟੀ ਆ।
ਹੂੰ ਠੀਕ ਹੈ ਜੀ।
ਹਾਂਜੀ, ਆਹ ਕੱਟੀ ਇਹਦੀ ਆ।
ਹੂੰ ਹੂੰ ਹੂੰ
ਇਹ ਆਪਣੀ ਘਰੋਂ ਮੈਂ ਆ। ਹਾਂਜੀ, ਇਹ ਦੂਜੇ ਸੂਏ ਨੂੰ ਹੁਣ ਸੂਈ ਵੀ ਆ ਤੇ ਇਹਦੀਆਂ ਵੀ ਉਹ ਜਾਂਦੀ ਇਹਦੇ ਵੀ ਉਹ ਕੰਪੀਟੀਸ਼ਨ ਵਾਲੀਆਂ ਤਿਆਰੀ ਵਾਲੀਆਂ ਫੋਟੋ ਇਹਦੀਆਂ ਹੈਗੀਆਂ।
ਹੂੰ ਇਹ ਕਿਹੜੇ ਕੰਪੀਟੀਸ਼ਨ ਚ ਰਹੀ ਆ ਬਾਈ ਇਹ?
ਇਹ ਬਾਈ ਜੀ ਅਜੇ ਜਾਂਦੀ ਇਹ ਐਰਕੀ ਇਹ ਨਹੀਂ ਗਈ, ਇਹ ਜਦੋਂ ਉਹ ਨਹੀਂ, ਇਹ ਸੂਈ ਪਹਿਲਾਂ।
ਅੱਛਾ, ਹਲੇ ਰੱਖੀ ਵੀ ਆ ਵੀ ਤੂੰ ਤਿਆਰੀ।
ਹਾਂ, ਹੁਣ ਇਹ ਤੋਕੜ ਹੋਈ ਵੀ ਆ।
ਅੱਛਾ, ਸੂਈ ਹੋਈ। ਠੀਕ ਆ,
ਕੰਪੀਟੀਸ਼ਨਾਂ ਦੇ ਹਿਸਾਬ ਨਾਲ ਐਰਕੀ ਗੱਭਣ ਸਾਰੀਆਂ ਮਈਆਂ ਉਦੋਂ ਉਸੇ ਹਿਸਾਬ ਨਾਲ ਕਰਾਈਆਂ, 6-6 ਮਹੀਨੇ ਗੈਪ ਆਇਆ ਐਰਕੀ ਮਈਆਂ ਦਾ। ਤੇ ਹੁਣ ਮਈਆਂ ਸਾਰੀਆਂ ਗੱਭਾਂ ਕਰਾਈਆਂ, ਅਗਲੇ 11ਵੇਂ ਮਹੀਨੇ ਸਾਰੀਆਂ ਸੂਣਗੀਆਂ।
ਠੀਕ ਹੈ ਜੀ।
ਵੀ।
ਬਾਈ ਪ੍ਰੀਤ, ਆਹ ਨੀਲੀ ਰਾਵੀ ਦੀਆਂ ਕੱਟੀਆਂ ਦਿਖਾਈ।
ਹਾਂਜੀ
ਨੀਲੀ ਰਾਵੀ ਕੀ ਹੁੰਦੀ ਆ?
ਹਾਂ,
ਆਪਣੇ ਨਾਲ ਨਾ ਬਹੁਤ ਲੋਕਾਂ ਨਾਲ ਵਿਚਾਰਿਆਂ ਨਾਲ ਠੱਗੀ ਹੋ ਜਾਂਦੀ ਆ, ਉਹ ਬਾਈ ਦੇਖਦੇ ਨਹੀਂਗੇ ਵੀ ਬਾਈ ਨੀਲੀ ਰਾਵੀ।
ਅੱਛਾ,
ਹੁਣ ਫੋਨ ਲਾ ਕੇ ਮੈਨੂੰ ਵੀ ਬਹੁਤ ਪੁੱਛੀ ਜਾਂਦੇ ਰਹਿੰਦੇ ਵੀ ਨੀਲੀ ਰਾਵੀ ਹੈ ਕੀ, ਕੀ ਨਿਸ਼ਾਨੀ ਆ ਇਹਦੀ?
ਹੂੰ ਹੂੰ ਠੀਕ ਆ।
ਆਹ ਨੀਲੀ ਰਾਵੀ ਆ ਅਸਲ ਜਿਹੜੀ ਜਾਤ ਦੀ ਨੀਲੀ
ਹੂੰ
ਹਾਂਜੀ।
ਰਾਵੀ ਹੈ ਨਾ, ਚੰਗੀ ਨੀਲੀ ਰਾਵੀ।
ਹੂੰ ਹੂੰ
ਇਹਦਾ ਤੂੰ ਮੂੰਹ ਦੇਖੀ ਬਾਈ, ਤੇ ਸਾਰੇ ਮਾਰਕਿੰਗ ਬਹੁਤ ਸੋਹਣੀ।
ਹੂੰ ਮੈਂ ਕੈਮਰਾ ਵੀ ਮੈਨੂੰ ਕਹਿਣਾ ਮਾੜਾ ਨਾ ਨਜ਼ਦੀਕ ਹੋ ਕੇ, ਕੋਲੇ ਨਾ ਹੋ ਕੇ ਮਾੜੇ ਦਿਖਾਓ ਹਨਾ।
ਤੇ ਬਾਕੀ ਹੁਣ ਵਿੱਚ ਬਾਈ ਹਾਂ ਬਾਬਾ ਦਿਖਾ ਮੂੰਹ ਇਧਰੋਂ, ਬਹੁਤ ਪਿਆਰੀਆਂ ਬਾਈ।
ਬਾਬਾ ਦਿਖਾਈ।
ਪਿੰਦੇ ਕਿੰਨੇ ਕਿੰਨੇ ਚਿਰ ਦੀਆਂ ਕੱਟੀਆਂ ਇਹ?
ਹਾਂ,
ਇਹ ਸਾਲ ਸਾਲ ਦੀਆਂ ਬਾਈ।
ਸਾਰੀਆਂ ਹੀ ਬਾਈ।
ਸਾਲ ਸਾਲ ਦੀਆਂ ਕੱਟੀਆਂ ਬਾਈ, ਤਿੰਨੇ
ਹਾਂ, ਤਿੰਨੇ।
ਠੀਕ ਆ, ਆ ਇੱਥੋਂ ਆ ਤਿੰਨੇ।
ਸਾਲ ਸਾਲ
ਹਾਂਜੀ
ਹਾਂ, ਆਹ ਦੇਖ ਕੱਟੀਆਂ,
ਹਾਂ, ਸਾਲ ਸਾਲ ਦੀ।
ਹਾਂਜੀ ਹਾਂਜੀ
ਇਹਨੂੰ ਨੀਲੀ ਰਾਵੀ ਚ।
ਸਹੀ ਗੱਲ ਹੈ,
ਹਾਂ,
ਬਹੁਤ ਸੋਹਣੀਆਂ ਮੇਲੇ ਵਾਲੀਆਂ ਕੱਟੀਆਂ ਬਾਈ।
ਹਾਂਜੀ।
ਬਹੁਤ ਵਧੀਆ ਮੇਲਿਆਂ ਦੀਆਂ ਨੇ, ਬਹੁਤ
ਸਹੀ ਗੱਲ ਆ।
ਬਾਕੀ ਨੀਲੀ ਰਾਵੀ ਹੁਣ ਦੇਖੋ ਆਪਾਂ ਵੀਡੀਓ ਬਣਾਈ ਜਾਂਦੇ, ਜਿਹੜੀ ਨੀਲੀ ਦੀ ਖਾਸੀਅਤ ਆ,
ਸਾਊ ਜਾਨਵਰ ਹੈ।
ਹੂੰ
ਇਹ ਕਦੇ ਵੀ ਡਿਸਟਰਬ ਨਾ ਹੋਊਗੀ, ਕਦੇ ਵੀ ਕੋਈ ਕਿਸੇ ਨੂੰ ਮਾਰਨ ਵਾਲੀ ਜਾਂ ਕੋਈ ਇਹ।
ਨਾ।
ਦੂਜੀ ਗੱਲ ਆ ਵੀ ਚਲੋ ਮੇਰੇ ਕੋਲ ਮੋਹਰਾ ਵੀ ਰਹੀ ਆ, ਕੰਮ ਬਹੁਤ ਲੰਮਾ ਕੀਤਾ ਉਹਦੇ ਤੇ ਵੀ, ਹੁਣ ਇਹਦੇ ਤੇ ਵੀ ਹੋ ਗਿਆ।
ਹੂੰ ਹੂੰ
ਇਹਦੀ ਦੁੱਧ ਆ ਜਾਂਦੀ ਵੀ ਥੋੜਾ ਜਿਹਾ ਵੀ ਜਾਂ ਆਪਾਂ ਵੀ ਜੇ ਆਪਾਂ ਦੁੱਧ ਨੂੰ ਮੈਨੇਜ ਕਰੀਏ ਵੀ ਉਹ 30 ਤੇ ਪਹੁੰਚ ਗਈ, ਇਹ 26 ਤੇ ਪਹੁੰਚ ਗਈ ਨੀਲੀ, ਵੀ 4 ਕਿਲੋ ਦਾ ਡਿਫਰੈਂਟ ਹੈਗਾ, ਪਰ ਇਹ ਉਹਨਾਂ ਲੰਮਾ ਸਮਾਂ ਦੇ ਜਾਂਦੀ।
ਹੂੰ ਲੰਮਾ ਸਮਾਂ।
ਹਾਂਜੀ, ਸੁਭਾਅ ਦਾ ਬਹੁਤ ਫਰਕ ਆ।
ਸੁਭਾਅ ਦਾ ਬਾਈ ਮੈਨੂੰ ਬਹੁਤ, ਸੁਭਾਅ ਦਾ ਬਹੁਤ ਨਜ਼ਾਰਾ।
ਹਾਂਜੀ
ਆ ਜਿਵੇਂ ਹੁਣ ਨਿਗਾਹ ਜਵਾਕ ਜਾਂ ਵਿੱਚ ਹੀ ਤੁਰਿਆ ਫਿਰਦਾ, ਮਤਲਬ
ਹਾਂ ਹਾਂ,
ਬਿਲਕੁਲ ਬਾਈ ਜੀ, ਜੋ ਮਰਜੀ ਉਹ ਹੁਣ ਆਪਾਂ ਵੀ ਖੜੇ ਆ, ਭਾਵੇਂ ਉੱਤੇ ਪਸ਼ੂ ਦੇ ਕੋਈ ਇਹ ਕਰੂ ਨਾ ਹੁਣ ਕੱਟੀ ਕੋਈ।
ਐ ਨਹੀਂ ਹੈ ਨਾ ਕੋਈ ਡਰ ਡੁੱਕਰ ਜਾਂ ਨਹੀਂ।
ਸੁਭਾਅ ਦਾ ਵੀ ਬਾਈ ਪ੍ਰੀਤ ਨਾ,
ਹਾਂਜੀ
ਉੱਪਰ ਜਮਾ ਨਹੀਂ ਕਰਦਾ।
ਪਸ਼ੂ ਜਾਨਵਰ ਇਹ ਖੜੇ ਸੋਹਣੇ ਲੱਗਦੇ ਆ ਯਾਰ, ਜਦੋਂ
ਹਾਂ
ਹੂੰ
ਅਗਲਾ ਦੇਖਦਾ ਨਾ ਰੂਹ ਖੁਸ਼ ਹੁੰਦੀ ਆ।
ਹਾਂਜੀ
ਹੂੰ ਸਹੀ ਗੱਲ ਆ। ਨਹੀਂ, ਅਸਲ ਦੇ ਵਿੱਚ ਆਪਦੇ ਸਿਰ ਤੇ ਵੀ ਆ ਜਦੋਂ
ਤੇ
ਕਹਿੰਦੇ ਵੀਰ, ਇਹ ਵੀ ਆਪਣਾ ਵਧੀਆ ਨਾ ਤੁਹਾਡਾ ਬਜਰੀ ਦਾ ਲਾਇਆ ਹੋਇਆ ਹੈ ਨਾ,
ਆਪਾਂ।
ਹਾਂਜੀ, ਬਜਰੀ ਦੀ ਇਹ ਨਾ ਇਹਦਾ ਕਾਰਨ ਤੁਹਾਨੂੰ ਮੈਂ ਦੱਸਦਾ ਵੀ ਮੈਂ ਇਹ ਬਹੁਤ ਵਾਰੀ ਢਾਹ ਢਾਹ ਬਣਾ ਲਿਆ
ਜਿਹੜਾ ਆਪਾਂ ਇੱਟਾਂ ਵਾਲਾ ਲਾਉਂਦੇ ਉਹ ਤੇ ਤਿਲਕਦਾ ਪਸ਼ੂ।
ਹੂੰ
ਵੀ ਜਿਵੇਂ ਜਿਵੇਂ ਵੱਧਦੀ ਜਾਂਦੀ ਹੈ, ਇਹਦੇ 'ਚ ਜੂੰ ਚਿੱਚੜ ਨਹੀਂ ਪੈਦਾ ਹੁੰਦਾ।
ਜਮੇ ਨਹੀਂ ਹੁੰਦਾ ਇਹਦੇ 'ਚ,
ਇਹ ਇਹਦੇ ਚ ਆਪਾਂ ਆਪਣੇ ਬਦਰੀ ਵਾਲੇ ਚ।
ਹਾਂਜੀ, ਬਜਰੀ ਵਾਲੇ 'ਚ ਜਿਹੜਾ ਆਪਾਂ ਇੱਟਾਂ ਵਾਲੀ ਫਰਸ਼ ਲਾਉਂਦੇ ਨੇ ਉਹਦੇ ਥੱਲਿਓਂ ਪੈਦਾ ਹੁੰਦੇ ਹੀ ਰਹਿੰਦੇ।
ਸਹੀ ਗੱਲ ਆ।
ਬਹੁਤ ਜ਼ਿਆਦਾ ਹੁੰਦੇ ਉਹਦੇ।
ਹਾਂਜੀ ਹਾਂ
ਉਹ ਕਿਤੇ ਨਾ ਕਿਤੇ ਬਾਬਾ ਜਾਈ ਹੋਇਆ ਸਿਮ ਕੇ ਹਨਾ।
ਇਹ ਮੈਂ ਯਾਨੀ ਕਿ ਜਿਵੇਂ ਹੁਣ ਹਰਿਆਣੇ ਦੀ ਵੀ ਯਾਨੀ ਕਿ ਬਹੁਤ ਥਾਈਂ ਦੇਖਿਆ, ਜਿਹੜਾ ਬਜਰੀ ਵਾਲਾ ਇਹ ਕਾਮਯਾਬ ਆ ਜੀ।
ਹਾਂ
ਹਾਂਜੀ
ਹਾਂ ਹਾਂ
ਇੱਕ ਤਾਂ ਪਸ਼ੂ ਨਹੀਂ ਇਹਦੇ ਉੱਤੇ ਤਿਲਕਦਾ ਜਾਵੇ।
ਹਾਂਜੀ,
ਜਿਹੜਾ ਆਪਣਾ ਇੱਟਾਂ ਵਾਲੇ ਤੇ ਆਪਾਂ ਘੋੜੂਆ ਪਾਉਣਾ, ਉਹ ਨਿਰੇ ਦਾ ਹੀ ਬਣਨਾ ਘੋੜੂਆ ਐਂਡ ਉਹਦੇ
ਨਿਰੇ ਦਾ। ਹਾਂਜੀ
ਹੂੰ
ਪਸ਼ੂ ਦਾੜ ਦਾੜ ਹੀ ਡਿੱਗੀ ਜਾਂਦੇ ਆ।
ਹਾਂਜੀ
ਆਪਣੀ ਇੱਕ ਬੈੜ ਦਾ ਬਹੁਤ ਵੱਡਾ ਨੁਕਸਾਨ ਹੋਇਆ ਸੀ, ਬਹੁਤ ਚੰਗੀ ਬੈੜ ਸੀ, ਉਹਦੀ ਲੱਤ ਟੁੱਟ ਗਈ।
ਇਹ ਵੀ ਗੱਲ ਹੈ। ਅੱਛਾ ਜੀ।
ਅਕਸਰ ਨੂੰ ਉਹ ਲੋਟ ਹੀ ਨਾ ਹੋਈ, ਕਿਤੋਂ ਨਾ ਪਤਾ ਲੱਗਿਆ, ਪਹਿਲਾਂ ਆਪਾਂ ਨੂੰ ਖਿਆਲ ਹੀ ਨਹੀਂ ਸੀਗਾ ਉਹ ਚੀਜ਼ਾਂ ਬਾਰੇ।
ਹਾਂ
ਫਿਰ ਉਹਦੇ ਟੀਕਾ ਲਵਾਉਣਾ ਪੈ ਗਿਆ ਸੀ ਉਦੋਂ ਆਪਾਂ ਨੂੰ।
ਹਾਂ
ਹਾਂਜੀ
ਉਹ ਵੀ ਉਹਦਾ ਚਾਰ ਚੁਫੇਰੇ ਹੀ ਵੱਢਿਆ ਗਿਆ ਸੀ ਵੀ ਉਹਨੂੰ ਹੁਣ ਆਪਾਂ ਅੰਤ ਕੀ ਕਰਦੇ ਹਨਾ, ਲੋਟ ਨਹੀਂ ਆਉਣਾ ਸੀ ਆਉਣਾ।
ਹਾਂਜੀ। ਇਹ ਨਾ ਬਹੁਤ ਚੀਜ਼ਾਂ ਫਾਰਮਾਂ ਦੇ ਵਿੱਚ ਦੇਖਣ ਵਾਲੀਆਂ ਜਿਨ੍ਹਾਂ ਤੇ ਗੌਰ ਕਰਨ ਵਾਲੀ ਹੈ।
ਹਾਂ
ਹੂੰ ਜੀ
ਮੇਨ ਜਿਹੜੀ ਖੁਰਲੀ ਆ, ਇਹਦੀ ਚੜਾਈ ਵੀ ਰੱਖਣੀ ਚਾਹੀਦੀ ਹੈ।
ਹਾਂ ਹਾਂਜੀ,
ਜੀ, ਸਸਪੈਂਸ ਵੀ ਜ਼ਰੂਰੀ ਹੈ ਨਾ ਹੁੰਦਾ ਹਨਾ।
ਹਾਂ, ਵੀ ਥੋੜੀ ਜਿਹੀ ਧੌਣ ਪਸ਼ੂ ਗਾਂਹ ਕਰਕੇ ਪੱਠੇ ਖਾਵੇ, ਜਿਹੜੀ ਇਹਦੀ ਉਚਾਈ ਬਾਹਲੀ ਨਹੀਂ ਰੱਖਣੀ ਚਾਹੀਦੀ।
ਹਾਂ, ਰੱਖਣੀ ਨਹੀਂ ਚਾਹੀਦੀ,
ਹੂੰ
ਜਿਹੜੇ ਪੁਰਾਣੇ ਪਸ਼ੂ ਸੀ ਨਾ, ਉਹ ਚਰਦੇ ਹੀ ਥੱਲਿਓਂ।
ਹੂੰ ਜੀ।
ਇਹਦੇ 'ਚ ਕੋਈ ਲਿਕੁਇਡ ਜਿਹਨੂੰ ਆਪਾਂ ਲਾਲ ਕਹਿ ਦਿੰਦੇ ਆ, ਉਹ ਪੱਠਿਆਂ ਨਾਲ ਲਾ ਕੇ ਜੇ ਅੰਦਰ ਜ਼ਿਆਦਾ ਜ਼ਿਆਦਾ ਜਾਂਦੀ ਹੈ ਨਾ ਤੇ ਪਸ਼ੂ ਦੀ ਸਿਹਤ ਜ਼ਿਆਦਾ ਬਣਦੀ ਹੈ।
ਹੂੰ ਜੀ, ਠੀਕ ਹੈ ਜੀ,
ਸਿਹਤ ਜ਼ਿਆਦਾ ਬਣ
ਉੱਚੇ ਥਾਂ ਪਸ਼ੂ ਨੂੰ ਪੱਠੇ ਖਾਣੇ ਉਹ ਵੀ ਥੋੜ੍ਹਾ ਜਿਹਾ ਗਲਤ ਆ।
ਗਲਤ।
ਹੁਣ ਹੱਦੋਂ ਵੱਧ ਖੁਰਲੀਆਂ ਕਈ ਥਾਈਂ ਵੇਖੀ ਦੀਆਂ ਜਾ ਕੇ, ਫਿਰ ਉਹਨਾਂ ਨੂੰ ਦੱਸੀਦਾ ਬਾਹਲੀ ਉੱਚੀ ਖੁਰਲੀ ਨਹੀਂ ਚਾਹੀਦੀ।
ਸਹੀ ਗੱਲ ਆ।
ਮੈਂ ਦੀ ਗਾਂ ਦੀ ਖਾਸ ਕਰਕੇ ਇਹ ਜਾਨਵਰ ਆਪਾਂ ਬੰਨਿਆ, ਪਰ ਇਹ ਪਹਿਲੀਆਂ ਦੇ ਵਿੱਚ ਖੁੱਲਾ ਫਿਰ ਕੇ ਚਰਨ ਵਾਲਾ ਜਾਨਵਰ ਹੈ।
ਅਸਲ 'ਚ ਗੱਲ ਉੱਥੇ ਆ ਜਾਂਦੀ ਵੀ ਜਿਵੇਂ ਪਹਿਲਾਂ ਕੁਦਰਤ ਨੇ ਤਾਂ ਇਹਨਾਂ ਨੂੰ ਥੱਲੇ ਖਾਣ ਨੂੰ ਹੀ ਬਣਾਇਆ ਸੀ, ਇਹਦਾ ਆਪਾਂ ਇੱਕ ਰੱਖ ਲਿਆ ਵੀ ਯਾਰ ਆਪਣੇ ਪੱਠੇ ਨਾ
ਹਾਂਜੀ ਹਾਂਜੀ
ਯਾਰ ਆਪਣੇ ਕੀ ਹੋ ਗਿਆ, ਆਪਣੇ ਫਸਲਾਂ ਉਹ ਜਿਹੀਆਂ ਹੋ ਗਈਆਂ,
ਖਰਾਬ ਹੋਣ ਜਾਂ ਖੁਰਨੇ ਬਣਾ ਲਈਆਂ।
ਹਾਂਜੀ
ਹਾਂ
ਹੁਣ ਝੋਨਾ ਹੋ ਗਿਆ, ਤੇ ਕਣਕ ਹੋ ਗਈ, ਦੋ ਚੀਜ਼ਾਂ, ਆਲੂ ਹੋ ਗਏ, ਰੱਬ ਕਢਾ ਦੂੰਗਾ।
ਹੂੰ
ਉਹ ਹੁਣ ਆਪਾਂ ਬਾਣਾ 'ਚ ਲਿਜਾ ਨਹੀਂ ਸਕਦੇ। ਅੱਗੇ ਆਪਣੇ ਬਾਪੂ ਸੀਗੇ, ਆਮ ਲਈ ਫਿਰਦੇ ਪਸ਼ੂਆਂ ਤੇ ਘਰੇ ਤਾਂ
ਹੂੰ ਚਾਰਦੇ ਰਹਿੰਦੇ ਸੀ।
ਪਸ਼ੂ ਚਾਰਨ ਜਾਂਦੇ ਸੀ।
ਪੱਠਾ ਕਿੰਨਾ ਕੁ ਪੈਂਦਾ ਸੀ, ਸਾਵੇਂ ਹੀ ਪੱਠਾ ਪੈਂਦਾ ਸੀ ਘਰਾਂ ਦੇ ਵਿੱਚ।
ਹਾਂਜੀ।
ਉਹ ਆਮ ਚਾਰ ਕੀ ਪਸ਼ੂਆਂ ਦਾ ਟਾਈਮ ਪਾਸ ਹੁੰਦਾ ਸੀ।
ਆ
ਤੁਹਾਡੇ ਏਰੀਏ ਦਾ ਹਜੇ ਛੱਪੜ ਆ, ਸਾਡੇ ਤਾਂ ਛੱਪੜ ਵੀ ਗੰਦੇ ਹੋ ਗਏ, ਸਾਡੇ ਛੱਪੜ ਬਹੁਤ ਗੰਦੇ ਹੋ ਚੁੱਕੇ ਆ।
ਹਾਂ, ਨਹੀਂ ਨਹੀਂ, ਆਪਣੇ ਛੱਪੜ ਹੈਗੇ ਖੁੱਲੇ। ਹਾਂ
ਇੱਕ ਪੈਂਦੇ ਬਾਈ ਵੀਡੀਓ ਦੇਖ ਕੇ ਹੁਣ ਮੇਰੇ ਸੱਜਣ ਮਿੱਤਰ, ਜਿਹੜੀ ਮੇਰੀ ਫੈਮਿਲੀ ਆ ਫੇਸਬੁੱਕ ਪੇਜ ਤੇ, ਉਹ ਹੁਣ ਫਿਰ ਤੁਹਾਨੂੰ ਤੰਗ ਬਹੁਤ ਕਰਨਗੇ ਹੁਣ ਤੇ ਜਵਾਬ ਨਹੀਂ ਦੇਣਾ ਮੇਰਾ ਭਰਾ ਕਿਸੇ ਨੂੰ, ਹਨਾ?
ਹਾਂਜੀ। ਨਹੀਂ ਨਹੀਂ, ਕੋਈ ਨਹੀਂ, ਜੀ ਆਇਆਂ ਨੂੰ ਬਾਈ। ਨਾ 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 ਬਾਈ, ਵੇਖੋ ਵੀ ਜਿਹੜਾ ਬੰਦਾ ਅਜੇ ਤਾਈਂ ਰੱਬ ਤੋਂ ਡਰ ਕੇ ਆਣੇ, ਜਿਹੜਾ ਕੇਰਾਂ ਜੁੜ ਗਿਆ ਨਾ, ਉਹ ਮੁੜ ਕੇ ਜੁੜਿਆ ਹੀ ਰਹਿੰਦਾ ਹਜੇ।
ਹਾਂ ਹਾਂ। ਇੱਕ ਸੱਚ ਵਿੱਚ ਮੈਂ ਗੱਲ ਕਹਿਣਾ ਦੋਸਤੋ, ਅਸੀਂ ਨਾ ਬਾਈ ਨੇ ਪੇਜ ਪੂਜ ਨਹੀਂ ਬਣਾਇਆ ਸੀ। ਬਾਈ ਆਈ ਤੁਹਾਨੂੰ ਪਤਾ ਵੀ ਜਿਨ੍ਹਾਂ ਦੇ ਨਾਮ ਹੋ ਜਾਂਦੇ ਆ ਹਨਾ, ਫਿਰ ਕਹਿੰਦਾ ਵੀ ਚੱਲ ਕਾਹਨੂੰ। ਅਸੀਂ ਅੱਜ ਧੱਕੇ ਨਾਲ ਬਾਈ ਦਾ ਪੇਜ ਬਣਾਇਆ। ਹਰਮੀਤ ਆਪਣੇ ਖਾਲਸੇ ਦਾ ਵੀ ਪੇਜ ਚੱਲਦਾ ਤੇ ਮੂਮ ਦੇ ਨਾਂ ਤੋਂ ਮੈਂ ਮੈਂਸ਼ਨ ਕਰੂੰਗਾ ਬਾਈ ਉਹਨਾਂ ਦੇ ਵੀਡੀਓ 'ਚ ਨਾਮ ਪੇਜ ਬਾਈ ਪਿੰਦਾ ਗਿੱਲ ਨੀਲੀ ਰਾਵੀ ਡੇਅਰੀ ਫਾਰਮ ਹਨਾ ਬੋਹੀਆਂ ਵਾਲਾ, ਉਹ ਪੇਜ ਅਸੀਂ ਉਹ ਵੀ ਮੈਂਸ਼ਨ ਕਰਾਂਗੇ।
ਬੋਈਆਂ ਵਾਲਾ, ਬੋਈਆਂ ਵਾਲਾ।
ਉਹ ਅਸੀਂ ਨਵੇਂ ਬਣਾਏ ਆ ਤੇ ਪੇਜ ਦੇ ਨਾਲ ਬਾਈ ਨਾਲ ਜੁੜਿਓ ਤੇ ਨਵੀਆਂ ਨਵੀਆਂ ਤੁਹਾਨੂੰ ਜਿਹੜੇ ਬਾਈ ਕੋਲੇ ਮੱਝਾਂ ਆਉਂਦੀਆਂ ਜਾਂ ਕੋਈ ਕਟਰੂ ਬਸਰੂ ਜਿਹੋ ਜਿਹਾ ਵੀ ਬਾਈ ਕੋਲੇ ਨਸਲ ਦਾ ਜਿਹੜਾ ਆਉਂਦਾ, ਬਾਈ ਉਹ ਤੇ ਅਪਡੇਟ ਦਿੰਦਾ ਰਹੂਗਾ। ਬਾਈ ਦੇ ਨਾਲ ਜੁੜ ਕੇ ਰਹੋ ਤੇ ਅੱਗੇ ਤੁਹਾਨੂੰ ਹੋਰ ਵੀ ਆਪਾਂ ਚੀਜ਼ਾਂ ਦਿਖਾਉਣੀਆਂ। ਉਧਰ ਚੱਲਦੇ ਆ ਪਿੰਦੇ ਬਾਈ।
ਬਾਈ ਜੀ, ਮੈਂ ਤੁਹਾਨੂੰ ਇੱਥੇ ਇੱਕ ਗੱਲ ਹੋਰ ਦੱਸਦਾ ਵੀ ਅਸੀਂ ਮੇਲੇ ਜਿੱਤੇ, ਅਸੀਂ ਫੋਟੋ ਨਹੀਂ ਕਿਸੇ ਮੇਲੇ ਤੋਂ ਲੈਂਦੇ ਸੀ।
ਅੱਛਾ ਜੀ।
ਜਦੋਂ ਅਸੀਂ ਆਹ ਬਣਾਇਆ ਨਾ, ਅਸੀਂ ਮਸਾਂ ਫੋਟੋ ਆਵੇ ਹੁਣ ਆਵੇ ਆਹ ਫੋਟੋ ਦੇਖੋ ਹੁਣ।
ਕਲੈਕਟ ਕੀਤੀਆਂ। ਹਾਂ
ਇਹਦੇ ਵਿੱਚ ਇਹ ਆਪਣਾ ਇਹ ਲਾਡੀ ਵੀ ਆ, ਮੈਂ ਵੀ ਆ।
ਹਾਂ।
ਇਹ 2008 ਜਾਂ ਜਦੋਂ ਆਪਣੀ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚੋਂ ਮੱਝ ਮਿਲਕ ਬਿਊਟੀ ਮਿਲਕ ਕੰਪੀਟੀਸ਼ਨ।
ਲਾਡੀ ਵੀ ਪਤਲਾ ਜਿਹਾ ਹੁੰਦੇ।
ਹਾਂਜੀ
ਲਾਡੀ ਭਾਈ ਮਿੱਤਰੋ ਵੀਡੀਓ ਬਣਾਈ ਜਾਂਦਾ ਸਾਡੀ
ਹਾਂ,
ਠੀਕ ਆ,
ਅੱਜ, ਲਾਡੀ ਡਾਡੀ ਵੀਡੀਓ ਚਲਾਈ ਆ।
ਆਵੇ ਉਧਰੋਂ ਆ ਆਈਆਂ ਮੋਹਰਾ ਦੀਆਂ।
ਹਾਂ
ਠੀਕ ਆ,
ਇਹ ਅਸੀਂ ਮਸਾਂ ਇੱਕ ਇੱਕ ਫੋਟੋ ਕਿਤੋਂ ਲੱਭੀ ਆ
ਠੀਕ ਆ ਬਾਈ।
ਠੀਕ ਆ
ਵੀ ਅਸੀਂ। ਹਾਂ, ਹੁਣ ਵੀ ਮੇਲੇ ਵੱਲੋਂ ਚੜੈਕ ਹੋਇਆ ਨਹੀਂ, ਕੋਈ ਫੋਟੋ ਨਹੀਂ ਲਈ।
ਹੂੰ
ਬਾਈ।
ਜਗਰਾਵੀਂ ਜਿੱਤੇ, ਪਟਿਆਲੇ, ਬਟਾਲੇ ਵੀ ਜਾਂਦੇ, ਹੁਣ ਇਕੱਠੀਆਂ ਕੀਤੀਆਂ, ਸਾਨੂੰ
ਹੂੰ।
ਪਿੰਦੇ
ਉਹ ਵੀ ਨਹੀਂ ਸੀ ਮੇਲਿਆਂ।
ਮੇਲੇ ਆ ਗਏ ਵੀ ਨਹੀਂ ਨਹੀਂ ਯਾਰ ਛੱਡੋ, ਆਪਣਾ ਨੰਬਰ
ਹਾਂਜੀ,
ਭਾਈ ਇੱਕ
ਆ ਗਿਆ ਬਸ।
ਮੇਰੇ ਤਾਂ ਇੱਥੋਂ ਤਾਈਂ ਬਾਈ ਮੇਰੀ ਆਪਣੀ ਬਟਾਲੇ ਵਾਲੀ ਮੈਂ ਦੀ ਸ਼ੀਲਡ ਵੀ
ਪਿੰਦੇ ਬਾਈ,
ਹਾਂ।
ਮੈਂ ਨਹੀਂ ਲਈ,
ਹੂੰ
ਠੀਕ ਆ।
ਉਹ ਕੋਈ ਸੱਜਣ ਮਿੱਤਰ ਮੈਂ ਗਿਆ।
ਆਪਣੀ ਆਹ ਮੱਝ ਵੀ ਚਰਚਾ 'ਚ ਰਹੀ ਆ, ਕਿਹੜੀ ਮੱਝ ਆ ਇਹ?
ਇਹ ਮੈਂ ਆਪਣੀ ਨਾ ਜਿਹਦੇ ਆਪਾਂ ਲੱਤ ਨੂੰ ਰੱਸਾ ਪਾਉਂਦੇ ਸੀ, ਇਹ ਉਹ ਮੈਂ ਆ, ਇਹਦੀਆਂ ਫੋਟੋ ਵੀ ਆ ਮੇਰੇ ਫੋਨ 'ਚ ਆ, ਕਿਤੇ ਤੁਹਾਨੂੰ ਦਿਖਾਈਏ।
ਠੀਕ ਆ, ਹਾਂ ਹਾਂ, ਠੀਕ ਆ।
ਹੂੰ।
ਇਹ ਵੀ ਦਰਸ਼ਨੀ ਤਿਆਰ ਹੋਈ ਹੈ ਐਰਕੀ ਸੁੰਦਰੀ, ਇਹਦਾ ਨਾਂ ਵੀ ਤੁਸੀਂ ਰੱਖਿਆ ਸੀ ਜਦੋਂ ਮੈਂ ਪੋਸਟ ਪਾਈ ਆ।
ਸੁੰਦਰੀ ਮੱਝ ਆ ਇਹ? ਹਾਂ, ਸੁੰਦਰੀ ਮੱਝ ਆ। ਠੀਕ ਆ, ਸੁੰਦਰੀ ਮੱਝ ਆ।
ਠੀਕ ਆ
ਠੀਕ ਆ,
ਹਾਂ, ਇਹ ਉਹ ਮੈਂ ਆ।
ਠੀਕ ਆ।
ਹੁਣ ਇਹ ਖੁੱਲੀ ਰਹਿ ਕੇ ਜ਼ਿਆਦਾ ਖੁਸ਼ ਆ।
ਇਹ ਸੁੰਦਰੀ।
ਇਹ ਨਾ ਦੋ ਵਾਰੀ ਐਰਕੀ ਜਦੋਂ ਬਾਹਰ ਗਈ ਦੁੱਧ ਤੋਂ 20 ਤੋਂ,
ਹਾਂ। ਹੂੰ।
ਹਾਂਜੀ,
ਇਹ ਮਿਲਕ ਫੀਵਰ ਚ ਆ ਗਈ ਆ। ਰੱਬ ਜਾਣੇ ਵੀ ਇਹਦੇ ਚ ਕੀ ਕਮੀ ਆ ਗਈ। ਤੇ ਹੁਣ ਇਹਦੇ ਜਾਂਦੀ ਵੀ ਟੈਸਟ ਆ, ਮੈਨੂੰ ਕਿਸੇ ਕੱਲ ਬੰਦੇ ਨੇ ਆਖਿਆ ਵੀ ਉਹ ਕਰਾਵਾਂਗੇ, ਫਿਰ ਇਹਦਾ ਕਾਰਨ ਫੜਿਆ ਜਾਊਗਾ।
ਠੀਕ ਆ, ਠੀਕ ਆ, ਠੀਕ ਆ।
ਠੀਕ ਹੈ।
ਇੱਕ ਆਪਣੇ ਬਾਜ ਦੀ ਭੈਣ ਕਿਹੜੀ ਆ ਬੱਗੇ ਮੂੰਹ ਚ?
ਹਾਂਜੀ ਹਾਂ, ਆਵੇ ਆ 2 ਨੰਬਰ ਵਾਲੀ।
ਅੱਛਾ ਆ, ਠੀਕ ਆ।
ਹਾਂ ਹਾਂ
ਦੋਸਤੋ ਆਪਣੇ ਜਿਹੜਾ ਆਪਣੇ ਕੋਲ ਬਾਜ ਚੈਂਪੀਅਨ ਝੋਟਾ ਗਾ, ਉਹਦੀ ਭੈਣ ਆ।
ਜਿਹਦੀ ਉਹਦੇ ਆਪਾਂ ਵੀਡੀਓ ਪਾਈ ਸੀ ਬਾਜ ਦੀ ਆਪਣੇ ਬਾਈ ਹਰਮੀਤ ਦੇ ਘਰੇ ਪਾਈ ਸੀ ਨਾ,
ਹਾਂ ਪ੍ਰੀਤ
ਹਾਂਜੀ,
ਉਹਦੀ
ਹਟ ਹਟ ਪੁੱਤ।
ਭੈਣ ਆ ਇਹ।
ਉਹਦੀ ਸਿਸਟਰ ਹੈ ਜੀ ਇਹ।
ਹਾਂ,
ਹਾਂ ਠੀਕ ਆ। ਕੀ ਰਿਕਾਰਡ ਆ ਬਾਈ ਦੁੱਧ ਪਿੰਦੇ ਦਾ?
ਇਹ ਬਾਈ ਜਾਂਦੀ ਉਦੋਂ ਆਪਣੀ ਬਾਹਲੇ ਜ਼ਿਆਦੇ ਸਿਆਲ ਗੂੜੇ ਦੀ ਸੂਈ ਵੀ ਆ, ਤੇ 18 ਕਿਲੋ ਦੁੱਧ ਨੇ ਦੂਜੇ ਸੂਏ ਕਰ ਲਈ।
ਠੀਕ ਆ, ਠੀਕ ਆ, ਬਹੁਤ
ਬਹੁਤ ਕਰਮ ਵਾਲੇ ਨੇ ਵਧੀਆ
ਹਾਂਜੀ,
ਬਹੁਤ ਵਧੀਆ।
ਸਹੀ ਗੱਲ ਹੈ।
ਮਿਲਕ ਦਿੱਤਾ।
ਠੀਕ ਆ,
ਫੇਰ ਕੱਲਾ ਵੀ ਦੁੱਧ ਨਹੀਂ, ਹੁਣ ਇਹਦਾ 1.5 ਮਹੀਨਾ ਰਹਿ ਗਿਆ ਤੇ ਸਾਨੂੰ ਪਤਾ ਹੀ ਮਹਾਂ ਛੱਡੀ ਹੈ।
ਹਾਂਜੀ। ਅੱਛਾ,
ਹਾਂ, ਵੀ ਸੇਤੋਂ ਡਾਊਨ ਹੋ ਨਹੀਂ ਸੀ,
ਹਾਂ ਇਹ
ਹਾਂਜੀ,
ਹਜੇ ਵੀ ਦੁੱਧ ਹੈਗਾ।
ਠੀਕ।
ਠੀਕ ਆ।
ਹਾਂਜੀ
1.5 ਮਹੀਨਾ ਸੂਣ ਚ ਰਹਿੰਦਾ, ਦੁੱਧ ਹੁਣ ਛੱਡੀ ਆ।
ਹਾਂਜੀ, ਹੁਣ ਛੱਡੀਏ ਤੇ ਮਹੀਨੇ ਬਾਅਦ ਗੱਭਣ ਹੋ ਗਈ।
ਠੀਕ ਆ ਜੀ।
ਹਾਂ, ਜਿਹੜੀ ਮੇਨ ਗੱਲ ਆ ਇਹਦੀ, ਉਹ ਕੱਟੀ 8 9 9 10 ਮਹੀਨਿਆਂ ਦੀ ਆ ਤੇ 8 ਤੋਂ ਮੈਂ ਗੱਭਣ ਹੋ ਗਈ।
ਠੀਕ ਆ। ਠੀਕ ਆ ਜੀ।
ਹਾਂ, ਇਹ ਜਾਂਦੀ ਖੂਬੀਆਂ ਨੀਲੀ 'ਚ ਇਹ ਆ ਜਾਂਦੀਆਂ।
ਚਲੋ
ਇਹ ਆਪਣੇ ਜਿਹੜੀ ਘਮਿਆਰੇ ਵਾਲੀ ਝੋਟੀ ਬਾਈ ਬਲਕਰਨ ਹੋਣਾ ਵਾਲੀ।
ਠੀਕ ਆ, ਬਿੱਲੇ ਨੇਤਰ ਵਾਲੇ।
ਹਾਂਜੀ ਹਾਂ, ਇਹਦੀ ਵੀ ਬਿਊਟੀ, ਇਹ ਵੀ ਨਾ ਬਾਈ ਦੋਵੇਂ ਵੇਰੀ ਦੂਜਾ ਸੂਆ ਸੂਈ ਆ, ਵੀ ਇਹ ਮੇਲਿਆਂ ਤੋਂ ਗਾਂਹ ਪਿਛਾਂਹ ਹੀ ਸੂਈ।
ਠੀਕ ਆ। ਹੂੰ। ਠੀਕ ਆ ਬਾਈ।
ਤੇ ਐਰਕੀ ਕੋਸ਼ਿਸ਼ ਆਪਣੀ ਆ ਤੇ ਕਰਨਾ ਮਹਾਰਾਜ ਨੇ ਆ। ਤੇ ਐਰਕੀ ਇਹ ਵੀ ਮੈਂ ਨਾ ਸਾਲ ਵਾਂਗੂ ਵੀ ਗੈਪ ਰੱਖ ਕੇ ਵਿੱਚ ਤੇ ਹੁਣ ਗੱਭਣ ਕਰਾਈ ਵੀ ਆ, 3-4 ਮਹੀਨਿਆਂ ਦੀ ਗੱਭਣ।
ਠੀਕ ਆ ਬਾਈ।
ਹਾਂਜੀ,
ਇੱਕ ਬਾਈ ਨਾਲ ਨਾਲ ਯਾਰ ਮੈਂ ਇੱਕ ਚੀਜ਼ ਹੋਰ ਦੇਖੀ ਆ, ਵੈਸੇ ਤਾਂ ਬਾਬਾ ਆਪਣੇ ਤਾਂ ਲੋਪ ਹੋ ਗਈਆਂ ਹਨਾ ਚੀਜ਼ਾਂ ਇਹ, ਭਲਾ ਕਿਹੜੀਆਂ ਇੱਧਰ ਦੇ ਬਲਦ ਖੜੇ ਆ ਬੈਠ ਕੇ, ਤੇ ਯਾਰ ਮੈਂ ਰੂਹ ਖੁਸ਼ ਹੋ ਗਈ ਸਾਡੀ ਦੇਖ ਕੇ, ਨਾਲ ਠੋਕਰ ਭਜਾਉਂਦੇ ਹੁੰਦੇ ਬਾਈ ਫਿਰ?
ਵੈੜ। ਹਾਂਜੀ ਬਾਈ, ਇਹ ਭਜਾਉਣੇ ਪਹਿਲਾਂ ਤੋਂ ਹੀ ਕੰਮ ਆ ਸਾਨੂੰ ਸ਼ੌਂਕ ਵੀ ਇਹ ਅਸੀਂ ਚਲੋ ਮੇਲਿਆਂ ਤੇ ਵੀ ਬਾਹਲੇ ਨਹੀਂ ਕੱਢੇ ਬਾਹਰ, ਪਰ ਸਾਨੂੰ ਇੱਥੇ ਪਿੰਡ 'ਚ ਬਹੁਤ ਸ਼ੌਂਕ ਆ, ਅਸੀਂ ਮੁੰਡੇ ਇਕੱਠੇ ਆ ਤੇ ਅਸੀਂ ਇਹਨਾਂ ਦਾ ਗੇੜਾ ਦੇਣਾ ਹੀ ਦੇਣਾ ਕਰਮ ਵਾਲਿਆਂ ਦਾ।
ਹਾਂ ਹਾਂ। ਅੱਛਾ ਜੀ। ਅੱਛਾ ਜੀ।
ਹਾਂਜੀ
ਨਹੀਂ ਤਾਂ ਅਗਲਾ ਕਹਿੰਦਾ ਯਾਰ ਖੁਰਨੀ ਦੇ ਪੱਠੇ ਜੇ ਪਾਉਣੇ ਦੁੱਬਰ ਲਾ ਦਿਆ ਲੋਕਾਂ ਨੂੰ।
ਹਾਂ ਹਾਂਜੀ, ਜਿਹੜਾ ਇਹ ਤਾਂ ਆਵੇ ਹੁਣ ਤੁਹਾਨੂੰ ਦੱਸੀ ਜਾਂਦੀ ਨਾ ਇਹਦੀ ਹਰਕਤ ਆਵੇ ਵੀ।
ਹਾਂ ਜੀ। ਹਾਂ, ਲੱਗ ਗਿਆ।
ਹਾਂ, ਮੈਂ ਆਵੇ ਹੁਣ ਮੈਂ ਨਾ ਉਹਨਾਂ ਦੌੜਾਂ ਵਾਲੇ ਬੰਦਿਆਂ ਨਾਲ ਸੰਪਰਕ ਹੈਗਾ, ਮੈਂ ਕਿਹਾ ਵੀ ਮਾਨ ਨਹੀਂ ਕਰਦਾ, ਪਰ ਵਹਿੜਕਾ ਕਿਤੇ ਵਰਤਣ ਵਾਲਾ ਤੁਸੀਂ ਮੇਲੇ ਛੱਡ ਕੇ ਵੇਖੋ
ਹਾਂ ਹਾਂ,
ਠੀਕ ਆ।
ਵੀ ਮੈਨੂੰ ਪਤਾ ਇਹਦੇ 'ਚ ਕੀ ਆ।
ਸਹੀ ਗੱਲ।
ਟਾਈਮ ਮੈਂ ਕਿਹਾ ਇੱਥੇ ਚਲੋ ਅਸੀਂ ਵੀ ਬਾਹਰ ਜੇ ਕੱਢੇ ਨਹੀਂ ਤਾਂ ਅਸੀਂ ਟਾਈਮ ਲਾ ਕੇ ਵੇਹਨੇ ਆ, ਵੀ ਸਾਨੂੰ ਪਤਾ ਵੀ ਇਹ ਕਰਦਾ ਬਹੁਤ ਚੰਗੀ ਰੇਸ ਕਰਦਾ।
ਭੱਜਦੇ ਬਹੁਤ ਆ, ਭੱਜਦੇ ਬਹੁਤ ਆ।
ਇਹ ਲੋਪ ਹੋ ਗਏ ਯਾਰ ਆਪਣੇ ਹੈ।
ਮੈਂ ਬਾਈ ਵੀਡੀਓ ਪਾਉਂਦਾ ਹੁੰਦਾ ਬਾਈ, ਮੈਨੂੰ ਬਹੁਤ ਭੱਜਦੇ ਆ ਯਾਰ।
ਹਾਂ, ਮੈਂ ਉਹ ਚੀਜ਼ ਆਖਣਾ ਬਾਬਾ, ਲੋਪ ਹੋ ਗਏ ਯਾਰ ਚੀਜ਼ਾਂ ਆਪਣੇ ਪੰਜਾਬ ਚੋਂ, ਮਤਲਬ ਬਹੁਤ।
ਹਾਂਜੀ,
ਅਸਲ ਤਾਂ ਆਪਣੇ ਕੋਲ ਨਾ ਮੋਟਰਸਾਈਕਲ ਰੇਹੜੀ ਨੇ ਬੜਾ ਖਤਮ ਕੀਤਾ।
ਹੈ। ਹੂੰ
ਨਹੀਂ ਦੇਖੋ ਜੀ, ਪੁਰਾਣੀਆਂ ਚੀਜ਼ਾਂ ਹੁਣ ਕਿੱਥੋਂ ਮੋਟਰਸਾਈਕਲ ਰੇਹੜੀ ਨੇ ਤੇ ਕਿੱਥੇ ਇਸ ਗੱਡੀ ਤੇ 100 ਕੰਮ ਲਿਆ ਜਾਂਦਾ ਵਹਿੜਕੇ ਵਾਲੀ ਤੋਂ
ਹੂੰ
ਨਾਲੇ ਪੁੰਨ ਸੀਗਾ ਜੀ, ਬਹੁਤ ਵੱਡਾ ਪੁੰਨ।
ਵੀ ਇਹਨਾਂ ਦੇ ਨਾਲ। ਹਾਂਜੀ ਬਿਲਕੁਲ, ਗਊ ਦੇ ਜਾਇ ਦਾ ਤਾਂ ਹੀ ਪਹਿਲੇ ਦਿਨੋਂ ਹੀ ਮੈਂ ਕਦੇ ਨਹੀਂ ਗਵਾਇਆ। ਬੜੇ ਬੰਦਿਆਂ ਨੇ ਮੈਨੂੰ ਵੀ ਐਂ ਜੋ, ਮੈਂ ਕਿਹਾ ਨਹੀਂ, ਇਹ ਨਾਲ ਹੀ ਚੱਲੇ ਆਉਂਦੇ।
ਹੂੰ।
ਹੁਣ ਤਾਂ ਚਲੋ ਦੋ ਰਹਿ ਗਏ, ਮੇਰੇ ਕੋਲ ਚਾਰ ਚਾਰ ਰਹਿੰਦੇ।
ਅੱਛਾ ਜੀ।
ਹਾਂ, ਇਹਨਾਂ ਦੀ ਸੇਵਾ, ਇਹਨਾਂ ਦੀ ਖਣੀ, ਇਹਨਾਂ ਦੀ ਸੇਵਾ ਨਹੀਂ ਜਾਂਦੀ ਇੱਥੋਂ ਤਾਈਂ। ਹਾਂ, ਕਿਸੇ ਦਾ ਆਪਾਂ ਜਾਨਵਰ ਦਾ, ਬੰਦੇ ਦਾ ਵੀ ਉਹ ਆਪਾਂ ਕਹਿ ਦਿੰਦੇ ਨੇ, ਉਹ ਆਪਣੇ ਨਾਲ ਜੁੜਿਆ ਹੁੰਦਾ, ਉਹਦਾ ਹੀ ਖਣੀ ਆਪਾਂ ਖਾਈ ਜਾਂਦੇ।
ਸਹੀ ਗੱਲ ਹੈ, ਇਹ ਗੱਲ ਸਹੀ ਗੱਲ ਹੈ।
ਹਾਂਜੀ
ਤੇ ਇੱਧਰ ਫਿਰ ਗਾਈਆਂ ਵੀ।
ਹਾਂਜੀ, ਇਹ HF ਆ ਜਾਂਦੀ, ਆਪਾਂ ਕੀਤਾ ਉਹ ਕੰਮ ਆ ਵੀ ਜਿਹੜਾ ਜਾਂਦੀ ਬਰੀਡ ਆ।
ਠੀਕ ਹੈ ਜੀ।
ਇਹ ਵੀ ਕਿਸੇ ਆਪਾਂ ਆਪਦੇ ਖਾਸ ਜਾਣੀ ਦੀ ਬੰਦੇ ਨੇ ਆਪਾਂ ਨੂੰ ਸਪੈਸ਼ਲੀ ਦਿੱਤੀਆਂ।
ਠੀਕ ਆ।
ਅੱਛਾ ਜੀ।
ਹਾਂਜੀ, ਵੀ ਇਹ ਜਿਹੜੀਆਂ ਪ੍ਰੋਪਰ ਰਿਕਾਰਡ ਆ ਜਿਨ੍ਹਾਂ ਦਾ।
ਠੀਕ ਹੈ ਬਾਈ।
ਸੋਹਣੀਆਂ ਗਾਈਆਂ ਬਾਈ।
ਹਾਂ, ਵੀ ਪਲੂਣ ਵੱਛੀ ਇਹ ਆ, ਇਹ ਜਦ 28 ਕਿਲੋ ਦੁੱਧ ਪਲੂਣ ਦਾ, ਹੁਣ ਇਹ ਗੱਭਣ ਵੀ ਆ ਤੇ ਹੁਣ ਵੀ ਇਹਦੇ ਥੱਲੇ 20 ਕਿਲੋ ਦੁੱਧ ਆ, 4 ਮਹੀਨੇ ਦੀ ਗੱਭਣ।
ਹੂੰ ਹੂੰ।
ਇਹ ਬਾਈ ਸੇਲ ਕਰਨ ਨੂੰ ਜਾਂ ਰੱਖਣ ਨੂੰ?
ਨਹੀਂ, ਇਹ ਰੱਖਣੀਆਂ ਹੀ ਆ।
ਰੱਖਣੀਆਂ ਬਾਈ। ਠੀਕ ਆ।
ਹਾਂਜੀ, ਵੀ ਇਹਨਾਂ ਦਾ ਰਿਕਾਰਡ ਬਹੁਤ ਚੰਗਾ, ਪੁਆਇਨਰ ਆ ਤੇ ABS
ਠੀਕ ਆ।
ਠੀਕ ਆ, ਠੀਕ ਆ, ਹਾਂ ਹਾਂ, ਠੀਕ ਆ,
40 116। ਹਾਂਜੀ, ਇਹਨਾਂ ਦਾ ਰਿਕਾਰਡ ਆ ਪੂਰਾ ਪ੍ਰੋਪਰ। ਹਾਂ ਹਾਂਜੀ।
ਠੀਕ ਆ। ਤੇ ਬਾਈ ਜੇ ਕੋਈ ਆਪਾਂ ਤੋਂ ਗਾਂ ਮੰਗਦਾ ਫਿਰ ਆ ਜਾਂਦੀ ਆਪਣੇ ਕੋਲ ਵੇਚਣ ਨੂੰ?
ਹਾਂ, ਸੇਲ ਵਾਲੀ ਆ ਜਾਂਦੀ, ਪਰ ਲੈਣਾ ਨਾ ਕੋਈ ਵੀ ਜਾਨਵਰ ਆ ਵੀ ਅਸੀਂ ਉਹ ਲੈਣਾ ਵੀ ਜਿਹੜਾ ਟੌਪਰ ਨਿੱਤ ਦਾ ਨਹੀਂ ਕੰਮ ਵੀ ਜਾਂਦੀ।
ਹਾਂ, ਉਹ ਪਤਾ ਆਪਾਂ ਨੂੰ, ਸਹੀ ਗੱਲ।
ਮੈਂ ਅੱਗੇ ਆਣਾ ਹੁੰਦਾ ਵੀ ਜਿਹੜੀ ਨੀਲੀ ਰਾਵੀ ਦੀਆਂ ਮੱਝਾਂ ਦੀ ਮੈਨੂੰ ਪਤਾ ਵੀ ਬੋਕਾ ਜਿੱਥੇ ਜਿੱਥੇ ਦੇਣੀਆਂ।
ਠੀਕ ਆ।
ਬਾਕੀ ਨਸਲ ਜੇ ਮੋਹਰਾ ਵੀ ਹੈ ਨਾ, ਮੋਹਰਾ ਵੀ ਬਾਈ ਜੀ, ਮੋਹਰਾ ਵੀ ਪੂਰੀ ਟੌਪਰ ਦੇਣੀ ਅਗਲੇ ਨੂੰ, ਟੌਪਰ ਵੀ ਦੇਣੀ ਅਗਲੇ ਨੂੰ, ਕਿਹੜਾ ਆਪਦੇ ਘਰੇ ਤਸੱਲੀ ਕਰਾ ਕੇ ਦੇਣੀ ਆ ਵੀ ਆਪਦੀ ਬਾਈ ਹੁਣ ਇਹਦੀ ਵੇਖੋ।
ਵੀ ਕੰਮ ਕਰਨਾ ਨਸਲ ਤੇ ਹੀ ਕਰਨਾ, ਵਧੀਆ ਬਰੀਡ ਲੈ ਕੇ ਆਉਣੀ ਹੈ ਜਿਹੜੀ ਵੀ ਲੈ ਕੇ।
ਤੇ ਬਾਕੀ ਚਲੋ ਜਿੰਨਾ ਜਿੰਨਾ ਨਾਲ ਅਸੀਂ ਵਰਤਦੇ ਉਹਨਾਂ ਨੂੰ ਸਾਡੇ ਬਾਰੇ ਸਾਰਾ ਹੀ ਪਤਾ, ਸਾਰਾ ਹੀ ਪਤਾ।
ਪਤਾ ਸਾਰਿਆਂ ਨੂੰ ਪਤਾ, ਸਹੀ ਗੱਲ, ਸਹੀ ਗੱਲ ਆ।
ਹਾਂਜੀ, ਤੇ ਜਿਹੜੇ ਬੰਦੇ ਸਾਡੇ ਨਾਲ ਜੁੜੇ ਆ 20-20 ਸਾਲ ਹੋ ਗਏ, ਉਹ ਕਦੇ ਸਾਨੂੰ ਦੂਜੇ ਬੰਦੇ ਤਾਈਂ ਪਹੁੰਚਣ ਦੀ ਲੋੜ ਨਹੀਂ, ਉਹੋ ਹੀ ਤੁਰੇ ਆਉਣੇ ਆ। ਹਾਂਜੀ
ਆ ਜਾਓ ਅੱਗੇ ਵੀ ਤੁਹਾਨੂੰ
ਠੋਕਰ ਵੀ ਆ ਬਾਈ ਕੋਲ ਤੇ ਪੱਠੇ ਲਿਆਉਣ ਨੂੰ ਰੇੜਾ ਵੀ ਪੁਰਾਣਾ ਉਹੀ ਰੱਖਿਆ ਵਾ, ਹਨਾ?
ਉਹੀ ਚੀਜ਼ ਕਹਿਣਾ ਨਹੀਂ, ਅਗਲਾ
ਹਾਂ ਹਾਂ ਹਾਂ।
ਹਾਂ ਹਾਂ
ਕਹਿੰਦਾ ਯਾਰ ਲੈ ਆਓ ਇੱਥੇ ਪਾ ਲਓ।
ਇਹ ਆਪਣੀ ਮੋਹਰਾ ਦੀ ਆ ਗਈ ਪੁਰਾਣੀ ਮੈਂ, ਜਾਂ ਜਿਹਦੀ ਇਹਦੀ ਮਾਂ ਨਾਨੀ ਤਾਈਂ ਮੇਲੇ ਜਿੱਤੀਆਂ ਹੋਈਆਂ, ਇਹ ਖੁਦ ਆਪ ਐਮ 29 ਦੀ ਹੈ ਤੇ ਭੀਮ ਦੀ ਇਹਦੇ ਮਗਰ ਹੁਣ ਕੱਟੀ ਹੈ।
ਹਾਂ ਬਾਈ, ਠੀਕ ਆ ਬਾਈ, ਠੀਕ ਆ।
ਪਹਿਲਾ ਸੂਆ ਪਲੂਣ 16 ਕਿਲੋ ਖੀਰੀ ਨੇ ਦੁੱਧ ਕੱਢਿਆ ਨੇ, 16 ਕਿਲੋ ਖੀਰੀ ਨੇ।
16। ਠੀਕ ਹੈ ਜੀ, ਨੇ ਬਹੁਤ
ਹਾਂਜੀ, ਟੌਪ ਟੌਪ।
ਮੋਹਰਾ ਵੀ ਬਾਈ ਟੋਪ ਸੀ ਆਪਣੇ ਕੋਲ, ਮੋਹਰਾ ਜਮਾ ਹਨਾ, ਵਧੀਆ ਮੱਝਾਂ ਸੀ।
ਹਾਂਜੀ, ਬੜਾ ਰਿਕਾਰਡ ਆ ਆਪਣਾ ਨਾ। ਵੀ ਮੈਨੂੰ ਹੁਣ ਜਿਵੇਂ ਅੱਜ ਬਾਈ ਨੇ ਦੱਸਿਆ ਵੀ ਇਹਨੇ ਬਣਾ ਕੇ ਦਿੱਤਾ ਪੇਜ, ਚਲੋ ਸਾਰਾ ਕੁਛ। ਪਹਿਲਾਂ ਹੁੰਦਾ ਸੀ ਗਿੱਲ ਡੇਅਰੀ ਫਾਰਮ
ਹਾਂ ਜੀ,
ਸਹੀ ਗੱਲ ਆ ਬਾਈ।
ਤੇ ਉਹਦੇ ਤੇ ਚਵਾਈਆਂ ਵੀ ਪਈਆਂ।
ਠੀਕ ਆ ਬਾਈ,
ਇਹ ਆਪਣਾ ਸੰਦੀਪ ਡੇਅਰੀ ਫਾਰਮ ਤਲਵੰਡੀ ਵਾਲੇ ਤੇ ਵੀ ਪਈਆਂ
ਠੀਕ ਹੈ ਜੀ,
ਠੀਕ ਆ ਬਾਈ।
ਪੁਰਾਣੀਆਂ 2008 10 12 ਵਾਲੀਆਂ ਵੀ 23 23 23.5 ਕਿਲੋ ਤਾਈਂ ਮੱਝਾਂ ਬਹੁਤ ਚੰਗੀਆਂ ਰਹੀਆਂ। ਤੇ ਹੁਣ ਆਪਣਾ ਨੀਲੀ ਆਂਦਾ।
ਇਹ ਮੇਲੇ ਤੇ ਗਈ ਸੀ ਬਾਈ ਕਿਹੜਾ ਇੱਕ?
ਹਾਂਜੀ, ਇਹਨੇ ਵੀ ਪੋਜੀਸ਼ਨ ਪਾਤੀ ਕਰਮ ਵਾਲੀ ਨੇ। ਇਹ ਬਿੱਲੇ ਦੀ ਆ।
ਠੀਕ ਹੈ, ਬਿੱਲੇ ਨੇਤਰ ਦੀ ਆ ਇਹ।
ਹਾਂ, ਇਹ ਉਹਦੀ ਆ।
ਠੀਕ ਆ।
ਹਾਂਜੀ
ਇਹ ਵੀ ਬਹੁਤ ਚੰਗੇ ਸ਼ਾਨ ਦੀ ਆ ਪ੍ਰੀਤ।
ਹਾਂਜੀ ਹਾਂ
ਠੀਕ ਹੈ ਜੀ,
ਤੇ ਇਹ ਵੀ ਮੇਲੇ ਤੇ ਸੀ, ਉਹ ਵੀ ਮੇਲੇ ਤੇ ਗਈ ਸੀ ਇੱਕ ਹੀ।
ਠੀਕ ਹੈ।
ਹਾਂਜੀ, ਦੋਵੇਂ ਲਗਾਏ ਸੀ, ਦੋਵੇਂ ਜਾਨਵਰ ਜਿੱਤ ਗਏ।
ਦੋਵੇਂ ਵਧੀਆ ਆਏ ਆ ਨੰਬਰਾਂ ਤੇ।
ਹਾਂਜੀ ਹਾਂ, ਤੇ ਉਧਰੋਂ ਖਾਲਸੇ ਵਾਲਾ ਝੋਟਾ ਆਇਆ ਸੀ, ਉਹਨੇ ਪੋਜੀਸ਼ਨ ਪਹਿਲੀ ਪਾਤੀ।
ਤੇ ਅੱਗੇ ਜਿਹੜਾ ਆਪਣਾ ਰਿਹਾ ਬਾਜ ਚੈਂਪੀਅਨ, ਇਹ ਉਹਦਾ ਬਾਪ ਆ।
ਹਾਂ ਹਾਂਜੀ, ਇਹ ਉਹਦਾ ਹਾਂਜੀ।
ਇਹ ਆ ਗਿਆ ਜੀ ਬਾਪੂ ਬਾਜ ਦਾ।
ਹਾਂ, ਇਹ ਆ ਗਿਆ ਬਾਪੂ।
ਹੈ
ਬਾਕੀ ਇਹਦੀ ਬਣਤਰ ਤੇ ਇਹਦਾ ਜਿਹੜਾ ਸਿਸਟਮ ਆ ਨਾ ਇਹ, ਹਾਂਜੀ, ਵੀ ਚਲੋ ਇਹ ਘਰਾਂ ਦੇ ਵਿੱਚ ਹੁੰਦੀਆਂ 100, ਜੇ ਇਹ ਮੇਲਿਆਂ ਤੇ ਕੱਢਿਆ ਨਹੀਂ ਗਿਆ, ਪਰ ਜੇ ਕੱਢਿਆ ਜਾਂਦਾ ਕਿਤੇ ਵੀ ਚਲੋ ਆਪਾਂ ਨੂੰ ਜਿੰਨੀ ਕੁ ਨੌਲੇਜ ਆ, ਇਹਨੇ ਵੀ ਕੋਈ ਨਾ ਕੋਈ ਵੀ ਜਾਂ ਦੀ ਇਹਨੇ ਵੀ ਪੋਜੀਸ਼ਨ 'ਚ ਹੀ ਰਹਿਣਾ।
ਹਾਂ ਜੀ, ਹਾਂ ਵੀ ਬਾਹਰ ਲੈ ਕੇ ਨਹੀਂ ਗਏ ਤੁਸੀਂ।
ਹਾਂਜੀ, ਬਾਕੀ ਇਹਦੀ ਆਏ ਆ ਵੀ ਜਾਂ ਜਿਹੜੀ ਚੀਜ਼ ਦੇਖਣ ਵਾਲੀ ਆ, ਜਿਹਦੇ ਨਾਲ ਮਈਆਂ ਤਿਆਰ ਹੋਣੀਆਂ, ਵੀ ਇਹਦੇ ਆ ਟੈਸਟੀਕਲ ਤੁਸੀਂ ਆਵੇ ਹੁਣ ਨਾ ਪਰੇ ਹੋ ਪੁੱਤ ਓਏ, ਹਟ ਹਟ ਹਟ।
ਇੱਧਰ ਆ ਜਾ ਪ੍ਰਧਾਨ।
ਮੈਂ ਕੈਮਰਾਮੈਨ ਨੂੰ ਕਹਿੰਦਾ ਨੇੜੇ ਆ ਜਾ ਬਾਈ ਮਾੜਾ ਜਿਹਾ।
ਹਾਂ,
ਠੀਕ ਆ।
ਆਹ ਦੇਖੋ ਤੁਸੀਂ। ਤੇ ਬਾਕੀ ਜਿਵੇਂ ਹੁਣ ਨੀਲੀ ਦੇ ਵਿੱਚ ਆ ਪੁੱਠਾ ਕਹਿ ਦਿੰਨੇ ਆ, ਸਿੰਗਲ ਤੇ ਐਨ ਸਾਫ ਸੁਥਰਾ।
ਹਾਂ ਜੀ,
ਤੇ ਬਾਕੀ ਇਹਦੇ ਵਿੱਚ ਕੋਈ ਵੀ ਜਾਣੀ ਜਿਹਨੂੰ ਆਪਾਂ ਕਹਿ ਦਿੰਨੇ ਆ ਵੀ ਉਹ ਵੀ ਰਾਹ ਹੋ ਗਿਆ, ਲੱਕਾ ਪੈ ਗਿਆ, ਹਾਂ ਉਹ ਸਾਰੀਆਂ ਚੀਜ਼ਾਂ ਤੋਂ ਇਹ ਪਾਸੇ।
ਹੂੰ
ਸਿੰਗ ਰੀਜਨ ਵਾਲਾ ਮੱਥੇ ਤੋਂ ਥੱਲੇ ਆ ਤੇ ਰਿੰਗ ਜਿਵੇਂ ਆਂਦੇ ਨੀਲੀ ਦਾ ਅੰਦਰੇ ਅੰਦਰ ਹੀ ਘੁੰਮਿਆ ਇਹਦਾ।
ਬੱਚੇ ਦੇ ਸਿੰਗ ਇਹਦੇ ਬਹੁਤ ਸੋਹਣੇ ਆ ਬਾਈ, ਜਿਵੇਂ ਆਪਣੇ ਬਾਜ ਦੇ ਆ ਪੂਰਾ ਇੰਨਾ ਹੀ ਰਹਿ ਗਿਆ ਸਿੰਘ ਇਹਦਾ।
ਹਾਂ ਹੁਣ ਹਾਂ ਇੰਨਾ ਹੀ ਰਹਿ ਗਿਆ। ਹਾਂ ਬਾਕੀ ਧਾਰੀ ਵੇਖੋ ਤੁਸੀਂ, ਬੱਚਾ ਆਉਂਦਾ ਕਿਵੇਂ ਆ, ਟੋਪਰ ਇਹਦੀਆਂ ਕੱਟੀਆਂ ਖੜੀਆਂ।
ਹਾਂਜੀ ਠੀਕ ਆ, ਠੀਕ ਆ,
ਹਾਂ ਵੀ ਹਾਂ ਵੀ ਇਹਦੀਆਂ ਕੱਟੀਆਂ ਆਈਆਂ ਵਾਂ ਵੀ ਉਹ ਵੀ ਹੁਣ ਇਹਦੀ ਪਲੂਣ ਕੱਟੀ ਪਹਿਲਣ ਮੀਣੀ ਸੂਣ ਵਾਲੀ ਆ, ਵੀ ਜੇ ਕਿਤੇ
ਹਾਂ
ਠੀਕ ਆ।
ਚਲੋ ਮੇਰਾ ਬਣ ਗਿਆ, ਕਿਤੇ ਫੋਹ ਪੈ ਗਿਆ, ਉਹ ਵੀ ਇੱਥੇ ਹੀ ਆ ਜਾਊਗੀ।
ਦੋਸਤੋ ਜਿਵੇਂ ਪਹਿਲਾਂ ਆਪਣੇ ਕੋਲ ਬਾਜ ਗਿਆ, ਮੈਂ ਦੱਸਣਾ ਚਾਹੁੰਦਾ ਬਾਈ ਤੋਂ ਨਾ ਗੁੱਜਰ ਸੋਨੂੰ ਪਹਿਲਾਂ ਲੈ ਗਿਆ ਸੀ ਧਨੇਰ ਵਾਲਾ ਕੱਟਾ, ਉਹ ਨਹੀਂ ਰਿਹਾ ਬਾਈ ਕੋਲ।
ਹਾਂ
ਤੇ ਇਹਦੇ ਝੋਟੇ ਦਾ ਬੱਚਾ ਆਪਣੇ ਕੋਲ ਹੈਗਾ ਬੂਰਾ ਬਾਜ, ਜਿਹੜਾ ਛੋਟਾ ਬਾਜ ਆਪਣੇ ਕੋਲ, ਇਹਨੂੰ ਵੀ ਬਹੁਤ ਸ਼ੌਂਕ ਆ ਗੁੱਜਰ ਭਰਾ ਕੋਲ, ਬਹੁਤ ਟੌਪ ਦੇ ਪਸ਼ੂ ਆ, ਇਹਦੀ ਸਪੈਸ਼ਲ ਵੀਡੀਓ ਕਰਾਂਗੇ ਪ੍ਰੀਤ ਆਪਾਂ।
ਹੂੰ ਠੀਕ ਆ ਬਾਈ, ਕੋਈ ਗੱਲ ਨਹੀਂ, ਜ਼ਰੂਰ।
ਤੇ ਇਹਦੀ ਹੁਣ ਜਿਹੜਾ ਹੈਗਾ ਅਸੀਂ ਆਏ ਆ ਇਹ ਤੇ ਅੱਜ ਜਬਰੂ ਤੇ, ਹੋ ਸਕਦਾ ਇਹ ਆਪਣੇ ਬਰਨਾਲੇ ਸੰਗਰੂਰ ਜ਼ਿਲ੍ਹੇ 'ਚ, ਹਾਂ ਜਾਣੀ ਦੀ ਲੱਗ ਜੂ ਪਤਾ ਆਪ ਨੂੰ ਘੰਟੇ ਕੁ ਤੱਕ ਆਪਣਾ ਹੋ ਜੂ ਕਲੀਅਰ ਹਨਾ।
ਹੂੰ ਹੂੰ ਇਹ ਏਰੀਏ ਚ ਆ ਜੇ, ਇਹ ਸਸਪੈਂਸ ਸਾਰੀ ਵੀਡੀਓ ਚ ਤਾਂ ਹੀ ਸੀਗਾ ਤੁਹਾਨੂੰ ਦੱਸਿਆ। ਸਾਨੇ ਲੱਗਣੀ ਅੱਜ ਉਹ ਚੀਜ਼ ਦੀ।
ਤੇ ਫਿਰ ਆਪਾਂ ਵੀਡੀਓ ਕਰਾਂਗੇ ਇਹਦੀ ਜੇ ਆਪਣੇ ਏਰੀਏ 'ਚ ਚਲਿਆ ਗਿਆ, ਕਿਉਂਕਿ ਇਹਦਾ ਵੀ ਬਹੁਤ ਚਿਰ ਦਾ ਸਾਹ ਲੱਭੀ ਜਾਂਦਾ ਬਾਈ।
ਹਾਂ
ਜਦੋਂ ਕਿਸੇ ਦਾ ਆਪਾਂ ਬੱਚੇ ਦੇਖਾਂਗੇ ਅੱਗੇ ਨਾ ਤੇ ਕੱਟੀਆਂ ਝੋਟੀਆਂ ਦੇ ਫੇਰ ਹੀ ਪਤਾ ਲੱਗਦਾ ਗਾ ਨਾ।
ਫੇਰ ਹੀ ਪਤਾ ਲੱਗਦਾ।
ਤੇ ਕਿਵੇਂ ਲੱਗਦਾ ਤੁਹਾਨੂੰ, ਤੂੰ ਵੀ ਦੱਸ ਯਾਰ ਕੁਛ ਹੈ।
ਮੈਨੂੰ ਤਾਂ ਪੂਰਾ ਸਿਰੇ ਲੱਗਦਾ। ਠੀਕ ਆ ਬਾਈ।
ਤੇ ਐਡਾ ਕੱਦ ਕਾਠ ਹੈ ਨਹੀਂ ਬਾਈ, ਜਿਹੜੀ ਆਹ ਖੜਨੀ ਆ ਨਾ, ਜਿਵੇਂ ਆਪਣਾ ਬਾਜ ਉੱਥੇ ਮੇਲੇ 'ਚ ਆਇਆ ਐਂ ਖੜ ਗਿਆ ਸੀ ਸ਼ਾਂਤ ਹੋ ਕੇ।
ਹੂੰ ਹੂੰ
ਉੱਥੇ ਬਾਈ ਝੋਟੇ ਕੀ ਕਰਦੇ ਨੇ, ਇੱਕ ਦੂਜੇ ਦੇ ਵਿੱਚ ਵੱਜਦੇ ਆ, ਖੜਦੇ ਨਹੀਂ।
ਵਿੱਚ ਵੱਜਦੇ।
ਹੂੰ
ਤੇ ਆਪਣਾ ਜਿਹੜਾ ਸੀਗਾ ਉੱਥੇ ਜਿਹੜਾ ਨੰਬਰ ਤੇ ਆਉਣਾ ਉਹਦਾ ਸਪੈਸ਼ਲ ਖੜਨਾ ਤੇ ਬਾਂਤਰ ਤੇ ਲੱਤਾਂ ਬਾਹਾਂ ਜਿਹੜੀਆਂ ਆਪਣਾ ਲੱਤ ਪੈਰ ਆ ਹਨਾ, ਤੇ ਉਹ ਮੇਨ ਹੁੰਦਾ ਹਨਾ।
ਹਾਂਜੀ ਹੁਣ ਇਹਦੀ ਲੱਤ ਦੇਖੋ ਅਗਲੀ, ਜਿਵੇਂ ਕਹਿੰਦੇ ਪੁਰਾਣੇ ਸਾਨਾਂ ਦੀ, ਉਹਨਾਂ ਏਡੀ ਏਡੀ ਲੱਤ ਇਹਦੀ,
ਹਾਂ, ਮਧਰੀ ਗੋਡੀ ਦਾ।
ਲੱਤ ਵੀ ਤੇ ਬਾਈ ਤੋਰ ਵੀ, ਤੇ ਬਾਕੀ ਜਿਹੜੀ ਬੈਟਨੈਸ ਆ ਉਹ ਨਹੀਂ ਕੋਈ ਫਾਲਤੂ ਹੈਗੀ, ਬਹੁਤ ਸੋਹਣੀ ਆ ਯਾਰ।
ਮਧਰੀ ਗੋਡੀ ਤੋਰ ਵੀ। ਹਾਂ ਜੀ ਬਿਲਕੁਲ ਬਿਲਕੁਲ। ਬਾਕੀ ਨਾ ਮੇਨ ਜਿਵੇਂ ਨੀਲੀ ਦੇ ਵਿੱਚ ਆਪਾਂ ਕਹਿ ਦਿੰਦੇ ਆ, ਵੇਖੋ ਇਹਦੇ ਵਿੱਚ ਦੀ ਜਿਹੜੀ ਗੁਲਾਬੀ ਭਾ ਚਿੱਟੇ ਥਾਂ ਵਿੱਚ ਦੀ ਜਿੰਨੀ ਪਿਓਰ ਚ ਆਉਂਦੀ ਜਾਊਗੀ ਇਹ ਮਾਰੂਗੀ ਮਾਰੂਗੀ। ਮੇਨ ਚੀਜ਼ਾਂ ਵਾਈਟਨੈਸ।
ਪਿੰਦੇ ਬਾਈ ਅੱਖਾਂ ਦਾ ਜਿਹੜਾ ਲਾਲੀ ਦਾ ਇਹ ਕਿਵੇਂ ਆ?
ਇਹ ਵੀ ਬਾਈ ਮੈਂ ਤੁਹਾਨੂੰ ਦੱਸਾਂ, ਨੀਲੀ ਅੱਖ ਤੋਂ ਬਿਨਾ ਮੈਂ ਨਹੀਂ ਮੰਨਦਾ।
ਠੀਕ ਆ,
ਨੀਲੀ ਦੀ ਗੁਲਾਬੀ ਪੂਰੀ ਤੇ ਵਿੱਚੋਂ ਨੀਲਾਪਣ ਜਿਹੜਾ ਆਪਾਂ ਨੂੰ ਐਨ ਆ ਵੇਖੋ, ਦੋਨੇ
ਹੂੰ
ਦੇਖ ਪ੍ਰੀਤ।
ਅੱਖਾਂ ਦੋਨੇ ਸੇਮ।
ਹੂੰ
ਹਾਂਜੀ ਫੇਰ ਇਹ ਇੰਨਾ ਸਾਊ ਆ, ਕੋਈ ਇਹਨੂੰ ਫੜ ਲੇ ਨਾਥੇ ਦੇ ਹੁਣ ਖੁਦ ਮਾਰੀ ਸੰਗਲ 'ਚ ਇਹ ਸਾਹਣ ਰਿਹਾ
ਹੂੰ
ਠੀਕ ਆ,
ਵੀ ਆ ਵੇਖੋ ਹੁਣ ਇੰਨਾ ਡਰਦਾ ਆਵੇ, ਅੱਖ ਹੁਣ ਜਮਾਂ ਵਿੱਚੋਂ ਨੀਲਾਪਣ ਆਵੇ।
ਠੀਕ ਆ।
ਹੂੰ ਸਹੀ ਗੱਲ ਆ।
ਹਾਂ ਜਮਾਂ ਨੀਲੀ ਅੱਖ।
ਕੋਈ ਬਾਈ ਨੇ ਇਹਦਾ ਬਿਊਟੀ ਪਾਰਲਰ ਨਹੀਂ ਕਰਿਆ ਪ੍ਰੀਤ, ਉਵੇਂ ਹੀ ਆ, ਕੋਈ ਸਿੰਗ ਨਹੀਂ ਬਣਾਏ, ਕੋਈ ਕੁਛ ਪੈਰ ਕੁਛ ਨਹੀਂ ਬਣਿਆ ਇਹਦਾ ਬਾਈ।
ਨਾ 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 ਬਾਈ ਨਾ, ਮੈਂ ਇਹਨੂੰ ਕਦੇ ਹੱਥ ਨਹੀਂ ਲਾਇਆ।
ਪੂਰੇ।
ਜਦੋਂ ਆਪਾਂ ਸਿੰਘ
ਹਾਂ
ਬੱਚਾ ਇਹਨੂੰ ਲੈ ਕੇ ਜਾਂਦਾ ਛੱਪੜ ਤੇ।
ਹਾਂ ਇਹ
ਇੱਕ ਆ ਮਿੱਤਰੋ ਤੁਹਾਨੂੰ ਦਿਖਾਉਂਦੇ ਆ, ਇਹ ਸਵਾਰੀ ਕਰਦਾ ਰਹਿੰਦਾ ਉਰੇ ਆ ਪੁੱਤ,
ਆ ਜਾ ਉਰੇ, ਆ ਜਾ, ਆ ਜਾ ਪੁੱਤ, ਆ ਜਾ, ਆ ਜਾ, ਆ ਜਾ, ਆ
ਹਾਂ
ਉਰੇ ਤਾਂ ਗੱਲ
ਜਾ।
ਐਂ ਕਾਹਤੋਂ ਕਰਦਾ
ਹਾਂ
ਹੈਂ ਸ਼ੌਂਕ ਹੈ ਇਹਨੂੰ, ਸ਼ੌਂਕ ਆ ਬਹੁਤ, ਵੀਡੀਓ 'ਚ ਦੇਖਦਾ ਮੈਂ,
ਇਹ ਸੰਗੀ ਜਾਂਦਾ ਬਾਬਾ ਕਹੀ ਜਾਂਦਾ ਕਰਦਾ ਇਹਨੂੰ। ਮਿੱਤਰੋ ਇਹ ਨਾ ਬਾਈ ਦੱਸਦਾ ਪਿੰਡ ਕਹਿੰਦਾ ਵੀ ਇਹ ਨਾ ਕਹਿੰਦਾ ਇਹਨੂੰ ਘੋੜਾ ਬਣਾ ਲੈਂਦਾ, ਕਹਿੰਦਾ ਕਈ ਵਾਰੀ ਕਹਿੰਦਾ ਦੱਬ ਦਿੰਦਾ ਕਿੱਲੀ।
ਹਾਂ ਆਵੇ ਲੈ ਆਪਾਂ ਇਹਨੂੰ ਹੁਣ ਹੀ ਫੜਾ ਦੇਣਾ ਲੈ।
ਹਾਂ ਆਹ ਦੇਖ ਲਓ ਵੀ ਲਾਈਵ ਹੀ ਹੋਣ ਲੱਗਿਆ ਕੰਮ।
ਹਾਂ ਇਹ ਨਹੀਂ ਨੀਲੀ ਦਾ ਖਾਸ ਹੀ
ਸ਼ੌਂਕ ਹੈ ਇਹਨੂੰ, ਛੱਪੜ ਤੇ ਵੀ ਲੈ ਜਾਂਦਾ।
ਚੱਕ ਫਿਰ
ਇਹ ਆ
ਲੈ
ਫੜ ਲਾ,
ਵੀ ਜਿਹੜਾ ਮਰਜ਼ੀ ਲਈ ਫਿਰੇ, ਇਹਨੂੰ ਬਾਹਰ ਲੈ ਜਾ ਪੁੱਤ।
ਫੜ ਵੀ ਸੋਨੂੰ, ਹੋ ਜਾ ਪ੍ਰਧਾਨ ਛੋਟੀ ਲੈ ਕੇ ਪਰੇ।
ਕਢਾ ਲਾ ਗੇੜਾ ਫਿਰ ਇੱਧਰ ਨੂੰ
ਹਾਂ
ਲਓ ਵੀ ਦੋਸਤੋ,
ਲੈ।
ਉਹ ਲੈ।
ਆਹ ਤਾਂ ਹੁਣ ਤੁਹਾਨੂੰ ਲਾਈਵ ਵਿਊ ਹੀ ਦਿਖਾਤਾ ਭਾਈ ਅਸੀਂ।
ਇਹ ਡਰਾਈਵਰ ਆ ਇਹਦਾ।
ਹਾਂ,
ਬਹਿ ਜਾ ਉੱਤੇ ਬਈ।
ਸਹੀ ਗੱਲ ਆ।
ਹੈ।
ਬਾਈ ਪਿੰਦੀ ਕਹਿੰਦਾ ਇਹਨੇ ਕਹਿੰਦਾ ਸੱਪੜ ਤੇ ਇਕੱਲਾ ਹੀ ਲੈ ਜਾਣਾ, ਮੈਂ ਸੱਪੜ ਤੇ ਲੈ ਕੇ ਜਾਣਾ।
ਕੱਲਾ ਕੱਲਾ ਇਹਨੂੰ ਇੰਨਾ ਸ਼ੌਂਕ ਆਣੇ ਨੇ, ਜਿਵੇਂ 4 ਵਜੇ ਨੂੰ ਇਹਨੇ ਗੇੜਾ ਵਿੱਚ ਕਢਾ ਲਿਆਉਣਾ।
ਹਾਂ ਹੈ ਨਹੀਂ ਠੀਕ ਆ ਬਾਈ, ਜਿਵੇਂ ਹੁਣ ਐਡੀ ਕੁ ਉਮਰ ਤੇ ਇਹਨੂੰ ਸ਼ੌਂਕ ਪੈ ਗਿਆ ਹਨਾ, ਜਦ ਨੂੰ ਇਹਨੇ ਮਤਲਬ 20-25 ਸਾਲ ਦਾ ਹੋਣਾ, ਇਹ ਚੋਟੀ ਦਾ ਖਿਡਾਰੀ ਬਣ ਜੂ ਇਹ ਚੀਜ਼ ਦੇ ਵਿੱਚ ਹਨਾ।
ਹਾਂ, ਹੁਣ ਹਾਂਜੀ ਬਾਈ ਬਣਿਆ ਪਿਆ। ਮੈਂ ਘਰੇ ਨਹੀਂ ਨਾ ਕੋਈ, ਮੈਂ ਕ੍ਰੋਸਿੰਗ ਵਾਸਤੇ ਆਈ ਆ।
ਹਾਂ
ਇੱਕ ਆਵੇ, ਇਹ ਦੋਵੇਂ ਜਾਣੇ ਹੀ ਹੁੰਦੇ ਆ।
ਹਾਂ
ਇਹ ਆਵੇ, ਇਹ ਵੀ ਆਪਣਾ ਹੀ ਬੰਦਾ, ਤੇ ਇਹਨਾਂ ਨੇ ਬਸ ਕ੍ਰੋਸ ਮਗਰੋਂ ਮੈਂ ਕਰਵਾ ਦੇਣੀ।
ਠੀਕ ਆ, ਉਹੀ ਗੱਲ ਆ ਗਈ ਨਾ, ਸ਼ੌਂਕ ਸਭ ਤੋਂ ਵੱਡੀ ਚੀਜ਼ ਆ।
ਹਾਂਜੀ ਨਾ, ਹਾਂਜੀ ਹਾਂ।
ਆ ਨਾ ਵਿੱਚ ਲੈ ਲਈ, ਧਿਆਨ ਰੱਖ। ਆ ਬਾਈ ਮੱਝ ਇੱਧਰ ਖੜੀ ਆ,
ਇਹ ਮੈਂ ਬਾਈ ਵੀ ਜਾਂਦੀ ਆਪਣੇ ਪਹਿਲੇ ਸੂਏ ਆਪਣੇ ਘਰੋਂ ਗਈ ਸੀ ਇਹ।
ਇੱਧਰ ਦੀ ਆ ਜਾ ਲਾਡੀ। ਠੀਕ ਆ।
ਹਾਂਜੀ, ਇਹ ਰੋੜਾਂ ਵਾਲੀ ਲਾਈਨ ਚੋਂ ਮੈਂ ਆ।
ਅੱਛਾ, ਆਪਣੇ ਜਬਰੂ ਵਾਲੀ ਲਾਈਨ ਚ ਹੀ ਆ ਇਹ ਵੀ।
ਹਾਂ, ਤੇ ਹੁਣ ਉਹ ਮੁੰਡੇ ਨੇ ਇਹ ਜਾਂਦੀ ਜਿਹੜਾ ਜਾਨਵਰ ਦੇਈਦਾ ਨਾ, ਉਹਨੂੰ ਪਕੜ ਵੀ ਰੱਖੀਦੀ ਆ ਬਾਈ, ਜਿਹੜਾ ਚੰਗਾ ਦੇਈਦਾ।
ਠੀਕ ਆ, ਠੀਕ ਆ,
ਜੇ ਮਾੜਾ ਦੇਵਾਂਗੇ ਅਗਲਾ ਮੋੜ। ਇਹ ਹੁਣ ਮੈਂ ਕੀ ਸੂੰਦੀ ਜਦੋਂ ਉਹਨੇ ਮੈਨੂੰ ਆਖਿਆ ਮਹੀਨਾ ਡੇਢ ਮਹੀਨਾ ਕੱਚੀ, ਮੈਨੂੰ ਤਾਂ ਮੈਂ ਵੇਚਣੀ, ਪੂਰੇ ਵਧੀਆ ਪੈਸੇ ਦੇ ਕੇ ਮੈਂ ਲਿਆਂਦੀ ਮੈਂ।
ਠੀਕ ਆ।
ਹਾਂ, ਹੁਣ ਇਹ ਰਾਤ ਕੱਲ ਸੂਈ ਰਾਤ, ਇਹ 20 ਕਿਲੋ ਮੈਂ ਦੁੱਧ ਕਰਦੀ ਆ।
ਇਹ ਰੱਖਣੀ ਆਪਾਂ ਘਰੇ।
ਇਸ ਟਾਈਮ
ਹਾਂਜੀ
ਠੀਕ ਆ ਬਾਈ,
ਇਹ ਰੱਖਣ ਖਾਤਰ ਰੱਖਣੀ
ਹਾਂ, ਇਹ ਹਾਂਜੀ, ਇਹ ਮੈਂ ਹੁਣ ਵੀ ਵਿੱਚ ਕਰ ਲਈ ਐਡ।
ਬਸ।
ਹਾਂਜੀ, ਵੀ ਚੰਗੀ ਚੀਜ਼ ਆ ਜਿਹੜੀ, ਚੰਗੀ ਦਾ ਸਾਨੂੰ ਫਰਕ।
ਠੀਕ ਆ, ਠੀਕ ਆ।
ਇੱਕ ਬਾਈ ਜਿਵੇਂ ਐਂ ਵੀ ਹੁੰਦਾ, ਜਿਵੇਂ ਆਪਣੇ ਹੁਣ ਜਿਵੇਂ ਜਿਹੜੀਆਂ ਆਪਾਂ ਪੱਕੇ ਤੌਰ ਤੇ ਹੀ ਮਤਲਬ ਆਪਾਂ ਨਸਲ ਤੇ ਕੰਮ ਕਰੀ ਜਾਂਦੇ ਆ, ਵੀ ਉਹਦੀਆਂ ਰੱਖਣ ਵਾਲੀਆਂ ਆਪਣੀਆਂ ਜਿਹੜੇ ਜਾਨਵਰ ਆ ਉਹ ਤਾਂ ਪੱਕੇ ਹੀ ਰੱਖੇ ਵੇ ਉਹਨਾਂ ਦੇ ਵਿੱਚੋਂ ਹਨਾ।
ਹਾਂਜੀ, ਰੱਖੇ ਵੇ ਉਹਦੇ ਚੋਂ, ਜਿਵੇਂ ਉਹਨੂੰ ਬਾਈ ਜਿਨ੍ਹਾਂ ਨਾਲ ਪਿਆਰ ਆ ਨਾ, ਚਲੋ ਜਿਵੇਂ ਹੁਣ ਮੰਨ ਲਾ ਇਹੀ ਇਹ ਬਾਈ ਹੁਣੀ ਪਹਿਲਾਂ ਵੀ ਕੱਟਾ ਲੈ ਗਏ ਸੀ, ਤੇ ਹੁਣ ਵੀ ਚਲੋ ਆ ਵੀ ਜੇ ਇਹਨਾਂ ਨੇ ਆਪਾਂ ਨਹੀਂ ਮੋੜਦੇ ਹੁੰਦੇ, ਝੋਟਾ ਮੰਗਿਆ ਦੇ ਦੇਣਾ।
ਹਾਂ ਹਾਂ ਠੀਕ ਆ, ਹਾਂ ਹਾਂ ਸਹੀ ਗੱਲ ਹੈ ਜੀ।
ਖਾਲਸੇ ਕੋਲੇ ਗਏ ਵੇ 3-4 ਜਾਨਵਰ, ਤੇ ਹੁਣ ਜਦੋਂ ਉਹ ਨਵਾਂ ਬੰਦਾ ਫੋਨ ਲਾਉਂਦਾ, ਉਹਨਾਂ ਨੂੰ ਹੁੰਦਾ ਵੀ ਅੱਜ ਫੋਨ ਲਾ ਕੇ ਤੇ ਅੱਜੇ ਜਾਨਵਰ, ਹੁਣ ਜੇ ਇੰਨੇ ਵੀ ਦੇਈ ਗਏ ਤਾਂ ਫਿਰ ਘਰੇ ਕੁਛ ਨਹੀਂ ਰਹਿਣਾ।
ਘਰੇ ਘਰੇ ਸਹੀ ਗੱਲ, ਸਹੀ ਗੱਲ।
ਹਾਂ, ਵਿਰਲਾ ਦੇਈਦਾ।
ਫਿਰ ਨਸਲ ਨਹੀਂ ਤਿਆਰ ਹੋਣੀ।
ਹਾਂ, ਸਾਲ 'ਚ ਇੱਕ ਦੋ ਜਾਨਵਰ ਘੇਰੀਦੇ ਆ ਵੀ ਜਦੋਂ ਚਲੋ ਦਾਤਾ ਮਿਹਰ ਕਰਦਾ ਮਗਰ ਕੱਟੀਆਂ ਤਿਆਰ ਹੋ ਜਾਂਦੀਆਂ, ਫਿਰ ਉਦੋਂ ਇੱਕ ਅੱਧੀ ਮੈਂ ਵਿੱਚੋਂ ਕਰ ਦਈਦੀ।
ਪ੍ਰੀਤ ਇੱਧਰ ਨੂੰ ਜਬਰੂ ਦਿਖਾ ਦਈਏ ਯਾਰ। ਬਾਈ ਪਿੰਦੇ ਐ ਨੂੰ ਆ ਜਾਓ।
ਬਰੀਡ ਜਿਹੜੀ ਫਿਰ ਬਰੀਡ ਤੇ ਵੀ ਨਹੀਂ ਕੰਮ ਹੁੰਦਾ ਬਾਈ ਜੇ।
ਹਾਂ, ਫਿਰ ਬਾਈ ਚਾਰਾਂ ਪੰਜਾਂ ਨਸਲਾਂ ਦਾ ਐਂ ਪਤਾ ਲੱਗੂ, ਜਦੋਂ ਘਰੇ ਰੱਖਾਂਗੇ ਤੇ ਘਰੇ ਰੱਖ ਕੇ ਹੀ ਸਵਾਵਾਂਗੇ।
ਹਾਂ ਬਾਕੀ ਐ ਨਾ ਜਦੋਂ ਨਾ ਬਣ ਜੇ ਉਦੋਂ ਜੀ
ਹਾਂ
ਆਪਣੀਆਂ ਮੱਝਾਂ ਬਣ ਗਈਆਂ ਤੋਂ ਸਾਰੀਆਂ
ਹਾਂਜੀ, ਆਪਣੀਆਂ ਮਈਆਂ ਇਹਦੇ ਤੋਂ ਹੀ ਹੁਣ ਗੱਭਣ।
ਸਾਰੀਆਂ ਜਬਰੂ ਤੋਂ ਗੱਭਣ ਆ ਦੋਸਤੋ।
ਹਾਂਜੀ, ਇਹ ਇਹਦੇ ਤੋਂ ਚੈਂਪੀਅਨ, ਮੈਂ ਵੀ ਇਹ ਤੋਂ ਗੱਭਣ।
ਠੀਕ ਆ ਬਾਈ।
ਹਾਂਜੀ
ਬਾਈ ਜੀ ਕੱਦ ਦੇਖੋ ਦੋਸਤੋ ਸਾਹਨ ਦਾ, ਐਂ ਇਹਦੇ ਪੁੱਤਰ ਦਾ ਗਾ ਬਾਜ ਦਾ।
ਹਾਂਜੀ ਹਾਂਜੀ,
ਬਾਜ ਦਾ ਵੀ ਅਸੀਂ ਬਾਜ ਪਰ ਬਾਹਰ ਕੱਢ ਕੇ ਤੁਹਾਨੂੰ ਕਿਸੇ ਦਿਨ ਗੇੜਾ ਗੂੜਾ ਕਢਾਵਾਂਗੇ ਉਹਦਾ ਵੀ।
ਹਾਂ, ਤੇ ਉਹਦਾ ਵੀ ਪਾਵਾਂਗੇ ਆਪਾਂ।
ਹਾਂ
ਤੇ ਸੁੰਦਰੀ ਮੱਝ ਦਿਖਾ ਦੀ ਲਾਡੀ ਯਾਰ। ਸੁੰਦਰੀ ਬਾਈ ਪਿੰਦੇ ਥੋੜੀ ਲਿੱਸੀ ਹੋਈ ਹੈ ਨਾ ਦੁੱਧ ਕਰ।
ਇਹ ਨਾ ਫਿਰ ਉਹ ਮਿਲਕ ਫੀਵਰ ਚ ਆ ਗਈ, ਦੋ ਹੁਣ ਵੀ ਆਈ ਵੀ ਆ, ਇੰਜੈਕਸ਼ਨ ਲੱਗੇ ਵੇ ਆ, ਹੁਣ ਫੇਰ ਸੈੱਟ ਆ।
ਠੀਕ ਆ ਬਾਈ, ਹਾਂ ਹਾਂ, ਠੀਕ ਆ, ਠੀਕ ਆ, ਠੀਕ ਆ।
ਹਾਂ
ਤੇ ਇਹ ਆ ਦੋਸਤੋ ਜਬਰੂ। ਲਾਡੀ ਦਿਖਾ ਦੀ ਬਾਈ ਪਿੱਛੋਂ ਸਾਰਾ। ਤੋਰ ਪੁੱਤਰਾ ਦਬਾ ਗੇੜਾ ਇਹਦਾ ਪਰੇ ਨੂੰ।
ਇਹ ਹੈ ਇਹਦਾ ਬਾਈ ਡਰਾਈਵਰ ਬੰਦਾ। ਨਾਂ ਤਾਂ ਦੱਸ ਦੇ ਤੇਰਾ ਕੀ ਆ ਓਏ?
ਹਾਂ,
ਹੈ
ਜਸ਼ਨ।
ਜਸਨਪ੍ਰੀਤ ਸਿੰਘ ਆ,
ਜਸਨਪ੍ਰੀਤ ਸਿੰਘ ਆ ਜੀ ਇਹ ਕਹਿੰਦੇ ਮੁੰਡਾ। ਇਹ ਪ੍ਰੀਤ ਨਾਲ ਆਪਣੇ ਜੋੜਦਾ ਹੀ ਆ ਪਤੰਦਰ।
ਛੋਟਾ ਜਿਹਾ ਬੱਚਾ ਦੇਖ, ਛੋਟਾ ਜਿਹਾ ਹੀ ਆ ਤੇ ਹੁਣ ਤੋਂ ਹੀ ਸ਼ੌਂਕ ਆਪਣੇ ਸਹਿਜ ਵਾਂਗੂ, ਉਹ ਵੀ ਸਾਹਨ ਦੇ ਉੱਤੇ ਪੈ ਜਾਂਦਾ ਹੈਗਾ, ਖੋਲ ਵੀ ਲੈਂਦਾ।
ਹਾਂ ਹਾਂ ਸਹੀ ਗੱਲ ਹੈ। ਹਾਂ ਸਹੀ ਆ।
ਬਾਈ ਨੀਲੀ ਰਾਵੀ ਠੰਡੀ ਆ, ਇਹਨੂੰ ਬੱਚਾ ਲਈ ਫਿਰੇ ਜਿਵੇਂ ਮਰਜ਼ੀ ਆ।
ਹਾਂਜੀ, ਕੋਈ ਨਹੀਂ, ਕੋਈ ਨਹੀਂ ਪਰਵਾਹ।
ਹਾਂ, ਕੋਈ ਇਹਨੂੰ ਵਾਸਤਾ ਨਹੀਂ।
ਕੋਈ ਇਹਨੂੰ ਡਰ ਨਹੀਂ।
ਨਹੀਂ ਹੁਣ ਨੂੰ ਜੇ ਕੋਈ ਮੱਝ ਹੋਰ ਹੁੰਦੀ ਜਾਂ ਝੋਟਾ ਖਿੱਚ ਕੇ ਲੈ ਜਾਂਦਾ ਜਿਹੜੇ ਗਰਮ ਹੁੰਦੇ ਆ।
ਹਾਂ ਹਾਂਜੀ,
ਮੋਹਰਾ ਦਾ ਇੰਨਾ ਚਿਰ ਖੜਦਾ ਹੀ ਨਹੀਂ।
ਹਾਂਜੀ।
ਹਾਂ।
ਉਹ ਨਹੀਂ ਖੜਦਾ।
ਚਲੋ ਆ ਜਾਓ ਫਿਰ।
ਤੇ ਠੀਕ ਆ ਦੋਸਤੋ, ਮਿਲਦੇ ਆ ਆਪਾਂ ਕਿਸੇ ਦਿਨ ਨਵੀਂ ਵੀਡੀਓ ਦੇ ਨਾਲ। ਤੇ ਹੁਣ ਤੁਹਾਨੂੰ ਆਪਾਂ ਐਦਾਂ ਜੇ ਤੁਹਾਨੂੰ ਲੱਗੇ ਵੀ ਹਾਂ ਵੀ ਆਪਾਂ ਇਹ ਫਾਰਮਾਂ ਦੀਆਂ, ਜਿਹੜੇ ਆਪਣੇ ਡੈਰੀ ਫਾਰਮ ਉਹਨਾਂ ਦੀਆਂ ਆਪਾਂ ਵੀਡੀਓ ਕਰਿਆ ਕਰੀਏ ਨਾਲ ਦੀ ਨਾਲ। ਹੁਣ ਤੁਹਾਨੂੰ ਪਤਾ ਆਪਾਂ ਘੋੜਿਆਂ ਦੀਆਂ ਵੀਡੀਓ ਵੀ ਕਰਦੇ ਆ, ਪਰ ਮੇਰਾ ਦਿਲ ਕਰਦਾ ਵੀ ਤੁਹਾਡੇ ਰੂਬਰੂ ਆਪਾਂ ਕਰਿਆ ਕਰੀਏ ਚੀਜ਼ਾਂ, ਕਿਉਂਕਿ ਇਹਦੇ ਨਾਲ ਜਿਹੜੇ ਆਪਣੇ ਫੇਸਬੁੱਕ ਤੇ ਆਪਣੇ ਨਾਲ ਸੱਜਣ ਮਿੱਤਰ ਜੁੜੇ ਹੋਏ ਆ ਤੇ ਉਹਨਾਂ ਨੂੰ ਨੌਲੇਜ ਬਹੁਤ ਇਹ ਚੀਜ਼ ਦੇ ਘਰੇ ਬੈਠੇ ਮਿਲਦੀ ਆ, ਕਿਉਂਕਿ ਕਿੱਥੇ ਕੀ ਚੀਜ਼ ਪਈ ਆ ਕਈ ਵਾਰੀ ਆਪਾਂ ਨੂੰ ਨਹੀਂ ਪਤਾ ਹੁੰਦਾ ਹਨਾ। ਤੇ ਆਪਾਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਿਆ ਕਰਾਂਗੇ। ਚਲੋ ਠੀਕ ਆ ਬਾਈ, ਫਿਰ ਕਿਸੇ ਦਿਨ ਤੁਹਾਨੂੰ ਪੌਡਕਾਸਟ ਕਰਦੇ ਆ, ਬਣਾਉਂਦੇ ਆ ਆਪਾਂ, ਕਿਸੇ ਦਿਨ ਟਾਈਮ ਕੱਢਦੇ ਆ ਖੁੱਲਾ।
ਹਾਂ, ਨਹੀਂ ਨਹੀਂ, ਜ਼ਰੂਰ ਜ਼ਰੂਰ ਬਾਈ ਜੀ।
ਠੀਕ ਆ ਜੀ, ਤੇ ਧੰਨਵਾਦ ਬਾਈ, ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।
ਸਤਿ ਸ਼੍ਰੀ ਅਕਾਲ।